ਜਿਵੇਂ ਆਪਾਂ ਇੰਟਰਨੈਟ ਤੇ ਨਹੀਂ ਦੇਖਦੇ ਹੁੰਦੇ ਜੀ, ਨਿਕੰਮੀਆਂ ਸਰਕਾਰਾਂ ਨੇ ਨਹੀਂ ਕੁਛ ਕੀਤਾ, ਦੇਖੋ ਇੰਨੇ ਤਗਮੇ ਜੀ ਆ, ਉਹ ਹੈ ਕਿੱਥੇ? ਉਹ ਤਾਂ ਮੇਰੇ ਵਰਗੇ ਨੇ ਕਿਸੇ ਨੇ ਉਹੀ ਬ੍ਰਾਂਡ ਲਾਂਚ ਕੀਤਾ ਸੀ ਤੇ ਮੈਂ ਆਪਦੇ ਕੋਲੋਂ ਹੀ ਉਹਨੂੰ ਮਿਸਟਰ ਪੰਜਾਬ ਕਹਿ ਤਾ। ਮੰਨ ਲਓ ਕਿਸੇ ਵੀ ਕੰਪਨੀ ਨੇ ਉਹਨਾਂ ਨੂੰ ਮਿਸਟਰ ਪੰਜਾਬ ਡਿਕਲੇਅਰ ਕਰਤਾ, ਉਹ ਬਾਂਹ ਹੀ ਨਹੀਂ ਫੜਦੇ, ਗ੍ਰੇਡੇਸ਼ਨ ਹੈ ਨਹੀਂ, ਸਪੋਰਟਸ ਕੋਟਾ ਜੌਬ ਨਹੀਂ ਮਿਲਣੀ। ਕੋਈ ਉਹਨਾਂ ਵੱਲੋਂ ਐਸਾ ਨਹੀਂ ਹੈ ਕਿ ਇਹਨੂੰ ਸਪਾਂਸਰ ਤੇ ਕੋਈ ਬ੍ਰਾਂਡ ਦਵਾਈਏ, ਕੋਈ ਜੌਬ, ਕੋਈ ਐਡ, ਕੁਛ ਵੀ ਨਹੀਂ। ਬੱਚੇ ਮੋਸਟਲੀ ਜਾਂ ਤਾਂ ਫਿਰ ਦਸ ਪੰਦਰਾਂ ਹਜ਼ਾਰ ਦੀ ਜੌਬ ਕਰੀ ਜਾਂਦੇ ਆ ਟ੍ਰੇਨਰ ਤੇ, ਜਾਂ ਫਿਰ ਜਿਹੜੇ ਕੋਲ ਚੰਗੇ ਥੋੜ੍ਹੇ ਬਹੁਤੇ ਪੈਸੇ ਆ ਉਹ ਸਪਲੀਮੈਂਟ ਸਟੋਰ ਜਾਂ ਜਿੰਮ ਖੋਲ੍ਹ ਲੈਂਦੇ।
ਐਡੇ ਐਡੇ ਸਰੀਰ ਲੈ ਕੇ, ਐਡੀਆਂ ਐਡੀਆਂ ਪੈਸੇ ਖਰਚ ਕੇ ਗੇਮ ਉਹਦਾ ਕੋਈ ਭਵਿੱਖ ਨਹੀਂ, ਤੁਹਾਡਾ ਇਹ ਕਹਿਣ ਦਾ ਮਤਲਬ?
ਬਿਲਕੁਲ ਜੀ, ਇਹਨੂੰ ਅਸਲ 'ਚ ਓਲੰਪਿਕ ਗੇਮ ਕਿਉਂ ਨਹੀਂ ਮੰਨਦੀ? ਉਹ ਕਹਿੰਦੇ ਜੀ ਡਰੱਗਸ ਯੂਜ਼ ਹੁੰਦੇ ਆ, ਮੋਰ ਓਵਰ ਉਹ ਕਹਿੰਦੇ ਜੀ ਇਹਦੇ 'ਚ ਐਥਲੈਟਿਸਿਜ਼ਮ ਹੈ ਕਿੱਥੇ? ਦੂਸਰਾ ਉਹ ਕਹਿੰਦੇ ਜੀ ਇਹ ਇਹ ਸਾਡੀ ਸੰਪਤੀ ਨਹੀਂ ਹੋ ਸਕਦੇ, ਕਿਉਂਕਿ ਜੋ ਫਿਜ਼ੀਕਲ ਐਫੀਸ਼ੀਐਂਸੀਜ਼ ਆ, ਕੋਈ ਸਵਿਮ ਕਰਨਾ, ਕੋਈ ਰਨਿੰਗ ਕਰਨੀ ਆ, ਕੋਈ ਭਾਰੇ ਕੰਮ ਕਰਨੇ, ਕੋਈ ਐਸੀਆਂ ਐਕਸਟਰੀਮ ਕੰਡੀਸ਼ਨ 'ਚ ਗਲੇਸ਼ੀਅਰ 'ਚ ਉੱਥੇ ਜੰਗਾਂ ਲੜਨੀਆਂ ਤੁਹਾਡੇ, ਉਹ ਕਹਿੰਦੇ ਜੀ ਔਰਗਨ ਕੰਪਰੋਮਾਈਜ਼ਡ ਹੋ ਸਕਦੇ ਆ। ਜਿਵੇਂ ਹੁਣ ਨੀਰਜ ਚੋਪੜਾ ਜੀ ਨੇ ਓਲੰਪਿਕ 'ਚ ਗੋਲਡ ਮੈਡਲ ਆ, ਉਹ ਦਿਖਦੇ ਨੇ, ਮਿਲਖਾ ਸਿੰਘ ਜੀ ਦੀਆਂ ਉਪਲਬਧੀਆਂ ਦਿਖਦੀਆਂ ਨੇ। ਆਪਣੀ ਜਿੰਨੀ ਮਿਡਲ ਕਲਾਸ ਆ, ਜਿੰਨੇ ਵੀ ਲੋਅਰ ਮਿਡਲ ਕਲਾਸ ਬੱਚੇ ਆ, ਜਦੋਂ ਕੋਈ ਵੀ ਗੇਮ ਚੁਣਦੇ ਆ ਨਾ, ਤਾਂ ਉਹਨਾਂ ਦਾ ਇੱਕ ਕੈਰੀਅਰ ਦਿਮਾਗ 'ਚ ਜ਼ਰੂਰ ਹੁੰਦਾ, ਉਹਨਾਂ ਨੇ ਕੋਈ ਨਾ ਕੋਈ ਹੀਰੋ ਨੂੰ ਆਈਡਲਾਈਜ਼ ਕੀਤਾ ਹੁੰਦਾ ਕਿ ਮੈਂ ਆਹ ਬਣਨਾ, ਆਹ ਕਰਨਾ। ਸੋ ਜਦੋਂ ਮੈਂ ਬਾਡੀ ਬਿਲਡਿੰਗ ਨੂੰ ਦੂਸਰੀਆਂ ਮਾਨਤਾ ਪ੍ਰਾਪਤ ਗੇਮਾਂ ਨਾਲ ਰੱਖਦਾ ਨਾ, ਇਹਦੇ 'ਚ ਰਿਸਕ ਬਹੁਤ ਵੱਡੇ, ਖਰਚਾ ਬਹੁਤ ਜ਼ਿਆਦਾ, ਆਊਟਪੁੱਟ ਬਿਲਕੁਲ ਵੀ ਹੈ ਨਹੀਂ। ਸਿਰਫ ਪ੍ਰੋਡਕਟਾਂ ਨੇ ਜੋ ਕੰਪਨੀਆਂ ਨੇ ਉਹਨਾਂ ਨੇ ਇਹਨੂੰ ਆਰਗੇਨਾਈਜ਼ ਕਰਨਾ। ਬਹੁਤ ਘੱਟ ਕੰਪੀਟੀਸ਼ਨ ਐਸੇ ਹੋਣਗੇ ਜਿਹੜੇ ਸਰਕਾਰ ਜਾਂ ਸਪੋਰਟਸ ਡਿਪਾਰਟਮੈਂਟ ਤੋਂ ਮਾਨਤਾ ਪ੍ਰਾਪਤ ਨੇ।
ਜਿਹੜੀ ਇਹ ਬਾਡੀ ਹੈ ਜਿਹੜੀ ਬਣ ਜਾਂਦੀ ਹੈ, ਸ਼ੇਪ ਕੱਟ ਬਣ ਜਾਂਦੀ ਹੈ, ਇਹ ਜਿੰਮ ਨਾ ਗਿਆ ਬੰਦਾ ਕੋਈ, ਮਤਲਬ ਕੋਈ ਪੰਦਰਾਂ ਦਿਨ, ਮਹੀਨਾ ਜਾਂ ਦੋ ਮਹੀਨੇ, ਜਾਂ ਉਹਨੇ ਛੱਡਣੀ ਹੈ ਜਿੰਮ ਹੁਣ, ਕੀ ਉੱਥੇ ਸਟੇਬਲ ਰਹਿ ਸਕਦੀ ਹੈ?
ਬਿਲਕੁਲ ਨਹੀਂ ਜੀ, ਮੈਂ ਇਹਨੂੰ ਕਿਰਾਏ ਦੀ ਬਾਡੀ ਕਹਿੰਦਾ ਹੁੰਦਾ ਜੀ। ਇੱਕ ਲੈਵਲ ਹੁੰਦਾ ਕਿ ਠੀਕ ਆ, ਮਸਲ ਮਾਸ ਇੱਕ ਗੇਨ ਹੋ ਗਿਆ, ਜਿਹੜੀ ਬਹੁਤ ਜ਼ਿਆਦਾ ਕਟਿੰਗ ਦੇਖਦੇ ਤੁਸੀਂ, ਬਿਲਕੁਲ ਇੱਦਾਂ ਜਿਵੇਂ ਆਪਾਂ ਤਰਾਸ਼ ਕੇ ਬਣਾਇਆ ਹੁੰਦਾ। ਇੱਕ ਤਾਂ ਉਹ ਟੈਂਪਰੇਰੀ ਆ, ਇੱਕ ਉਹ ਗੈਰ ਕੁਦਰਤੀ ਆ, ਬਿਨਾਂ ਸਮਾਨ ਤੋਂ ਬਣਨੀ ਨਹੀਂ ਤੇ ਬਾਹਲਾ ਚਿਰ ਰਹਿਣੀ ਨਹੀਂ। ਜੋ ਸਟੇਜ ਦੇ ਉੱਪਰ ਚੰਗੇ ਕੰਪੀਟੀਸ਼ਨ 'ਚ ਲੜ ਰਿਹਾ, ਉਹ ਬਿਨਾਂ ਸਟੀਰਾਇਡਸ ਤੇ ਬਿਨਾਂ ਬੈਂਡ ਸਬਸਟੈਂਸਸ ਜੋ ਓਲੰਪਿਕ ਐਸੋਸੀਏਸ਼ਨ ਨੇ ਬੈਨ ਕੀਤੇ, ਉਦੋਂ ਬਿਨਾਂ ਚੜ੍ਹ ਹੀ ਨਹੀਂ ਸਕਦਾ। ਬਾਡੀ ਬਿਲਡਿੰਗ 'ਚ ਕੁਝ ਐਸੇ ਇੰਜੈਕਸ਼ਨ ਲੱਗਦੇ ਆ ਜਿਹਦੇ 'ਚ ਜੋ ਮਰਦਾਨਾ ਹਾਰਮੋਨ ਆ ਟੈਸਟੋਸਟੀਰੋਨ, ਉਹਨੂੰ ਵਧਾਉਣਾ, ਤੇ ਜਦੋਂ ਕੁੜੀਆਂ ਉਹ ਇੰਜੈਕਟ ਕਰਦੀਆਂ ਨੇ, ਆਪਾਂ ਦੇਖਦੇ ਹਾਂ ਬਾਡੀ ਬਿਲਡਿੰਗ ਸਟੇਜਾਂ ਤੇ, ਠੀਕ ਹੈ ਜੀ, ਕੁੜੀਆਂ ਐਂਡਰੋਜਨਸ ਬੋਲਦੇ ਆ ਅਸੀਂ, ਉਹ ਡੋਮੀਨੇਟ ਕਰਦੇ ਆ, ਤਾਂ ਕੁੜੀਆਂ ਦੇ ਦਾੜ੍ਹੀ ਆਉਣ ਲੱਗ ਜਾਂਦੀ ਭਵਿੱਖ 'ਚ, ਜੋ ਔਰਤਾਂ ਵਾਲੇ ਗੁਣ ਆ ਉਹੀ ਖਤਮ ਹੋ ਜਾਂਦੇ ਆ, ਸਿਰਫ ਐਸਾ ਦਿਖਣ ਦੇ ਲਈ ਉਹ ਆਪਦਾ ਸਾਰਾ ਭਵਿੱਖ ਦਾਅ ਤੇ ਲਾ ਦਿੰਦੇ। ਬਹੁਤ ਸਾਰੇ ਲੋਕ ਆ ਜਿਹੜੇ ਬਾਅਦ 'ਚ ਡਿਪਰੈਸ਼ਨ ਨਾਲ ਜੂਝਦੇ ਆ, ਕਿਉਂਕਿ ਇਹ ਜਿਹੜੇ ਪ੍ਰੋਡਕਟ ਹੁੰਦੇ ਨੇ ਨਾ ਜੀ, ਇਹ ਹਾਰਮੋਨ ਸ਼ਟ ਡਾਊਨ ਕਰਦੇ ਨੇ। ਮੰਨ ਲਓ ਤੁਸੀਂ ਇੰਜੈਕਟ ਕਰ ਰਹੇ ਹੋ ਬਹੁਤ ਜ਼ਿਆਦਾ, ਤੁਹਾਡੀ ਬਾਡੀ ਖੁਦ ਬਣਾਉਣੋਂ ਹਟ ਜਾਂਦੀ ਆ। ਜਦੋਂ ਤੁਸੀਂ ਇੰਜੈਕਟ ਕਰਨੋਂ ਵੀ ਹਟ ਗਏ, ਇੱਕ ਲੈਵਲ ਤੇ ਹਟਣਾ ਹੀ ਪੈਂਦਾ ਕਿਉਂਕਿ ਇਹ ਅੰਗਾਂ ਤੇ ਭਾਰੀ ਆ। ਉਸ ਤੋਂ ਬਾਅਦ ਤੁਹਾਡੀ ਬਾਡੀ ਖੁਦ ਨਹੀਂ ਬਣਾ ਰਹੀ ਹੁੰਦੀ ਔਰ ਤੁਸੀਂ ਅੰਦਰੋਂ ਬਿਲਕੁਲ ਖਾਲੀ ਹੋ। ਉੱਥੋਂ ਹੀ ਗੱਲਾਂ ਉੱਠਦੀਆਂ ਨੇ ਕਿ ਜਿਹੜੇ ਬਾਡੀ ਬਿਲਡਰ ਆ ਉਹ ਨਾਮਰਦ ਹੋ ਰਹੇ ਨੇ। ਦੇਖੋ, ਨੈਚੁਰਲ ਦਾ ਮਤਲਬ ਹੁੰਦਾ ਡਾਇਰੈਕਟ ਥਣਾਂ ਤੋਂ ਜਾਂ ਡਾਇਰੈਕਟ ਮਿੱਟੀ ਚੋਂ, ਸਿੱਧੀ ਦਰਖਤ ਤੋਂ ਜਾਂ ਸਿੱਧੀ ਥਣਾਂ ਚੋਂ, ਜਾਂ ਚਲੋ ਮੀਟ ਆ। ਨੈਚੁਰਲ ਦਾ ਮਤਲਬ ਕੈਮੀਕਲ ਪ੍ਰੋਸੈਸਿੰਗ ਨਹੀਂ ਹੁੰਦਾ। ਜਿਹੜੀ ਚੀਜ਼ ਪਾਊਡਰ ਦੇ ਰੂਪ 'ਚ ਆਪਣੇ ਕੋਲ ਆ ਗਈ, ਉਹਦਾ ਦੇਤਾ, ਉਹਦਾ ਅਸਲ ਰੂਪ ਕੀ ਸੀ?
ਉਹ ਕਾਪੀ ਕਰਕੇ ਸ਼ੀਸ਼ੀਆਂ 'ਚ ਆ ਗਈ, ਉਹਨੂੰ ਨੈਚੁਰਲ ਕਹਿ ਕੇ ਵੇਚੀ ਜਾਂਦੇ ਆ, ਆਪਣੇ ਲੋਕ ਲਈ ਜਾਂਦੇ ਆ। ਦੂਜੀ ਗੱਲ ਸਭ ਤੋਂ ਵੱਡੀ ਆ ਜਿਹੜੀ, ਉਹਨਾਂ ਦੇ ਚੱਕਰ 'ਚ ਆਪਣੇ ਲੋਕ ਫੂਡ ਤੋਂ ਟੁੱਟੀ ਜਾਂਦੇ। ਇਹ ਆਪਣੀ ਨਾ ਖੇਤੀ ਤੇ ਡਾਕਾ ਇਹਨਾਂ ਨੇ ਇਨਫਲੂਐਂਸਰਾਂ ਥਰੂ, ਜੋ ਦਿਖਤਾ ਹੈ ਵਹੀ ਵਿਕਤਾ ਹੈ, ਐਸਾ ਬੇੜਾ ਗਰਕ ਕੀਤਾ ਨਾ ਜੀ ਕਿ ਤੁਹਾਡਾ ਦੁੱਧ ਤਾਂ ਜ਼ਹਿਰ ਆ, ਤੁਹਾਡੀ ਕਣਕ ਤਾਂ ਜ਼ਹਿਰ ਆ, ਠੀਕ ਹੈ ਜੀ, ਤੁਹਾਡੇ ਆਂਡੇ ਤਾਂ ਜ਼ਹਿਰ ਆ, ਪ੍ਰੋਡਕਟ ਲਓ ਬਸ। ਵੀ ਉਹ ਪ੍ਰੋਡਕਟ ਵੀ ਕਿਸੇ ਖੇਤੀ ਚੋਂ, ਉਹ ਕਿੱਥੇ ਹੋਈ ਸੀ ਖੇਤੀ? ਜਿਹੜੇ ਆ ਡੱਬੇ ਆ, ਪ੍ਰੋਡਕਟ ਆ, ਇਹਦੇ 'ਚ ਐਡਿਕਟਿਵਸ, ਪ੍ਰੀਜ਼ਰਵੇਟਿਵਸ, ਆਰਟੀਫਿਸ਼ੀਅਲ ਕਲਰ, ਇਹ ਤਾਂ ਡਾਇਰੈਕਟ ਪਾਏ ਆ ਤੇ ਆਪਾਂ ਸਿੱਧੇ ਅੰਦਰ ਲੈ ਜਾਣੇ। ਤੇ ਬਦਨਾਮ ਕੀਤਾ ਜਾਂਦਾ ਕਿ ਤੁਹਾਡੀਆਂ ਫਸਲਾਂ ਮਾੜੀਆਂ। ਮੈਨੂੰ ਸਕੂਪ ਚਾਹੀਦਾ, ਮੈਨੂੰ ਗੜਵੀ ਨਹੀਂ ਚਾਹੀਦੀ। ਠੀਕ ਹੈ ਜੀ, ਗੜਵੀ ਵਾਲਿਆਂ ਨੂੰ ਤਾਂ ਜਾਂ ਜਿਹੜਾ ਛੰਨਾ ਆਪਾਂ ਕਹਿ ਦਿੰਦੇ ਆ, ਉਹ ਤਾਂ ਪੇਂਡੂ ਲੱਗਦਾ ਕਿ ਇਹਦੇ 'ਚ ਤਾਂ ਜ਼ਹਿਰ ਆ ਜੀ, ਲੇਕਿਨ ਸਕੂਪ ਇੱਕ ਸਟੇਟਸ ਸਿੰਬਲ ਆ ਜੀ, ਮੇਰੀ ਸ਼ੇਕਰ ਨਾਲ ਫੋਟੋ ਖਿੱਚ।
ਅਸਲ ਫੋਟੋ ਰੀਲ ਨੇ ਸਾਨੂੰ ਬੜੇ ਪਿੱਛੇ ਕਰਤਾ ਵੀ ਜੇ ਕੋਈ ਸਿੰਪਲ ਬੰਦਾ ਕੋਈ ਸਾਦਾ ਭੋਜਨ ਖਾਂਦਾ ਜਾਂ ਸਾਦਾ ਕੰਮ ਕਰਦਾ ਦਿਖਾਈ ਦੇ ਦੇਵੇਗਾ ਤਾਂ ਉਹ ਤਾਂ ਯਾਰ ਇਹ ਬੰਦੇ ਦਾ ਕੀ ਹੈ, ਪਰ ਸਕੂਪ, ਉਹ ਸ਼ੇਕਰ, ਇਹ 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 ਰੀਲਾਂ ਦਾ ਸ਼ਿੰਗਾਰ ਬਣ ਗਿਆ ਤੇ ਅੰਦਰ ਬਾਡੀ ਨੂੰ ਇਹ ਖਤਮ ਕਰ ਰਿਹਾ।
ਬਿਲਕੁਲ ਪੂਰੀ ਤਰ੍ਹਾਂ ਜੀ। ਤੁਸੀਂ ਦੇਖੋ, ਆਪਣੇ ਜਦੋਂ ਵਿਆਹ ਹੁੰਦੇ ਸੀ ਤਾਂ ਮੁੰਡੇ ਤੇ ਕੁੜੀ ਨੂੰ ਪੰਜੀਰੀ ਦਿੰਦੇ ਸੀ, ਤੇ ਉਹ ਪੰਜੀਰੀ 'ਚ ਸਮਾਨ ਹੁੰਦਾ ਸੀ ਐਸਾ ਸਾਰਾ ਜਿਹਦੀ ਅੱਗੇ ਭਵਿੱਖ 'ਚ ਗ੍ਰਹਿਸਤੀ 'ਚ ਲੋੜ ਆ। ਹੁਣ ਉਹਨੂੰ ਤਾਂ ਗਏ ਭੁੱਲ, ਹੁਣ ਇਹਨਾਂ ਨੂੰ ਚਾਹੀਦੀਆਂ ਭਸਮਾਂ, ਹੁਣ ਇਹਨਾਂ ਨੂੰ ਲੱਗਦਾ ਡਰ ਕਿ ਸਾਡੇ 'ਚ ਤਾਂ ਜੀ ਕਮਜ਼ੋਰੀਆਂ ਨੇ। ਠੀਕ ਆ, ਉਧਰ ਘਰਦਿਆਂ ਨੇ ਬੜਾ ਸ਼ੁੱਧ ਸੋਹਣੀਆਂ ਚੀਜ਼ਾਂ ਦਿੱਤੀਆਂ, ਸਸਤੀਆਂ ਘਰੇ ਬਣ ਗਈਆਂ, ਇੱਧਰ ਪੰਜਾਹ ਪੰਜਾਹ ਹਜ਼ਾਰ 'ਚ ਪ੍ਰੋਡਕਟ ਲਈ ਜਾਂਦੇ ਆ ਜੀ। ਭਸਮਾਂ ਦਾ ਬਿਜ਼ਨਸ ਇੰਨਾ ਕੁ ਫੈਲ ਚੁੱਕਿਆ ਹੁਣ ਜੀ। ਜਿਹੜੇ ਪ੍ਰੋਡਕਟਾਂ ਵਾਲੇ ਕਹਿੰਦੇ ਆ ਜੀ ਵੀ ਸੱਤਰ ਪਰਸੈਂਟ ਸੱਠ ਪਰਸੈਂਟ ਲੋਕ ਆ ਜੀ ਮਿਲਕ ਇੰਟੋਲਰੈਂਟ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਜੀ ਦੁੱਧ ਨਹੀਂ ਪਚਣਾ। ਗੂਗਲ ਵੀ ਬੋਲਦਾ। ਤੁਸੀਂ ਦੇਖੋ ਆਪਣੇ ਇਲਾਕੇ ਵਾਸੇ ਪਿੰਡਾਂ 'ਚ, ਸ਼ਹਿਰਾਂ 'ਚ ਸੌ ਬੰਦੇ ਦੇਖ ਲਿਓ, ਤੁਹਾਨੂੰ ਲੱਗਦਾ ਵੀ ਸੱਤਰਾਂ ਦੇ ਨਹੀਂ ਪਚਦਾ? ਮੈਨੂੰ ਤਾਂ ਸੌ 'ਚੋਂ ਸੱਤ ਵੀ ਨਹੀਂ ਦਿੰਦੇ ਜਿਹਦੇ ਨਹੀਂ ਪਚਦਾ।
ਨਹੀਂ, ਬਿਲਕੁਲ ਹੈ ਨਹੀਂ।
ਇਹ ਆਪਣੀ ਥਾਲੀ 'ਚੋਂ ਦੁੱਧ ਖੋਹ ਲਿਆ, ਜਿਹੜੀ ਡੇਅਰੀ ਇੰਡਸਟਰੀ ਉਹ ਬਦਨਾਮ ਕਰ ਦਿੱਤੀ ਹੈ, ਸਿਰਫ ਇਸੇ ਕਰਕੇ ਕਿ ਆਪਦੇ ਪ੍ਰੋਡਕਟ ਵੇਚਣੇ। ਜੇ ਮੈਂ ਵਿਰੋਧ ਕਰਦਾ ਤਾਂ ਮੈਂ ਆਪਦਾ ਪ੍ਰੋਫਿਟ ਵੀ ਛੱਡ ਰਿਹਾ, ਮੈਂ ਪ੍ਰਮੋਟ ਕਰਦਾ ਸਿਰਫ ਔਰਗੈਨਿਕ ਨੂੰ, ਦੇਸੀ ਚੀਜ਼ਾਂ ਨੂੰ। ਮੈਂ ਬ੍ਰਾਂਡ ਐਂਬੈਸਡਰ ਅਮਰੂਦਾਂ ਦਾ, ਜਾਮਣਾਂ ਦਾ, ਦੁੱਧ ਦਾ, ਆਂਡਿਆਂ ਦਾ, ਇਹਨਾਂ ਦੀਆਂ। ਵਾਕਈ ਤੁਹਾਡੀ ਗੱਲ ਸਹੀ ਹੈ ਜੀ, ਮੈਨੂੰ ਬਹੁਤ ਹੇਟ ਮਿਲਦੀ ਹੈ ਇੱਧਰੋਂ, ਪਰ ਜਿਹੜਾ ਮੇਰਾ ਮਿਸ਼ਨ ਆ ਮੈਂ ਚੱਲਦਾ ਰਹੂੰਗਾ ਜੀ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਮੈਂ ਅੱਜ ਡਾਈਟੀਸ਼ੀਅਨ ਅਮਨਦੀਪ ਵੀਰ ਕੋਲ ਆਇਆਗਾ, ਮੇਰੇ ਨਾਲ ਹੀ ਬੈਠੇ ਨੇ। ਇਹਨਾਂ ਦੀ ਮੈਂ ਗੱਲ ਸੁਣ ਰਿਹਾ ਸੀ ਪਿਛਲੇ ਦਿਨੀ ਵੀਡੀਓ ਦੇ ਵਿੱਚ, ਇੱਕ ਕੋਠੇ ਉੱਪਰ ਖੜ੍ਹ ਕੇ ਵੀਡੀਓ ਬਣਾ ਰਹੇ ਸੀ ਜਿਹਦੇ 'ਚ ਬੋਲ ਰਹੇ ਸੀ ਕਿਹੜੀ ਬਾਡੀ ਬਿਲਡਿੰਗ ਹੈ, ਇਹਦਾ ਕੀ ਭਵਿੱਖ ਹੈ। ਤੁਸੀਂ ਆਪਣੇ ਸਰੀਰ ਨੂੰ ਕਸ਼ਟ ਵੀ ਦਿੰਦੇ ਹੋ, ਜਿਹੜੇ ਵੱਖ ਵੱਖਰੇ ਸਟੀਰੋਇਡ ਜਾਂ ਜਿਹੜੇ ਅਸੀਂ ਪ੍ਰੋਡਕਟ ਕਹਿੰਦੇ ਆ ਉਹ ਖਾਂਦੇ ਵੀ ਹੋ, ਪਰ ਅੰਤ ਦੇ ਵਿੱਚ ਤੁਹਾਨੂੰ ਮਿਲਦਾ ਕੀ ਹੈ? ਇਹਨਾਂ ਨੇ ਵੱਡਾ ਸਵਾਲ ਇਹ ਚੁੱਕਿਆ ਸੀ ਕਿ ਨਾ ਤਾਂ ਇਸ ਗੇਮ ਦਾ ਕੋਈ ਕੰਪੀਟੀਸ਼ਨ ਹੈ ਜੋ ਕਿ ਗੌਰਮੈਂਟ ਬੇਸਡ ਹੋਵੇ, ਕੋਈ ਸਰਕਾਰ ਕਰਵਾਉਂਦੀ ਹੋਵੇ, ਕੋਈ ਓਲੰਪਿਕ ਹੋਵੇ। ਉਹ ਬੜੇ ਵਧੀਆ ਸਵਾਲ ਉਠਾਏ ਸੀ ਕਿ ਤੁਸੀਂ ਇੰਨਾ ਜ਼ੋਰ ਲਾ ਲੈਂਦੇ ਹੋ, ਸਰੀਰ ਦਾ ਵੀ ਨੁਕਸਾਨ ਕਰ ਬੈਠਦੇ ਹੋ, ਪਰ ਅੰਤ ਦੇ ਵਿੱਚ ਤੁਹਾਨੂੰ ਮਿਲਦਾ ਕੀ ਹੈ? ਕੁਝ ਵੀ ਨਹੀਂ। ਨਾ ਕੋਈ ਤੁਹਾਨੂੰ ਨੌਕਰੀ ਮਿਲਣੀ ਹੈ, ਨਾ ਕੋਈ ਸਾਨੂੰ ਤੁਹਾਨੂੰ ਸਰਕਾਰ ਵੱਲੋਂ ਭੱਤਾ ਮਿਲਣਾ ਹੈ। ਕੀ ਬਾਡੀ ਬਿਲਡਿੰਗ ਦੇ ਜਿਹੜਾ ਇੰਨਾ ਜ਼ੋਰ ਲੱਗਦਾ ਹੈ, ਇੱਕ ਇਹਨੂੰ ਆਮ ਲੋਕਾਂ ਨੂੰ ਇਹ ਲੱਗਦਾ ਕਿ ਬਹੁਤ ਮਿਸਟਰ ਪੰਜਾਬ ਬਣ ਗਿਆ, ਮਿਸਟਰ ਇੰਡੀਆ ਬਣ ਗਿਆ। ਉਹ ਮਿਸਟਰ ਇੰਡੀਆ, ਮਿਸਟਰ ਪੰਜਾਬ ਚੁਣਦਾ ਕੌਣ ਹੈ? ਕੀ ਸਰਕਾਰ ਚੁਣਦੀ ਹੈ, ਕੀ ਉਹਨੂੰ ਕੋਈ ਅਥਾਰਟੀ ਚੁਣਦੀ ਹੈ, ਜਾਂ ਵੈਸੇ ਹੀ ਕੋਈ ਸੰਸਥਾ, ਜਾਂ ਇਹ ਕਹਿ ਲਈਏ ਕਿ ਜਿਹੜੀਆਂ ਵੱਖ-ਵੱਖ ਪ੍ਰੋਡਕਟਾਂ ਵਾਲੀਆਂ ਕੰਪਨੀਆਂ ਉਹੀ ਚੁਣ ਦਿੰਦੀਆਂ ਸਿਰਫ ਆਪਣੀ ਮਸ਼ਹੂਰੀ ਲਈ? ਉਹ 'ਚ ਕਈ ਗੱਲਾਂ ਸੀ, ਗੰਭੀਰ ਸੀ, ਜਿਸ ਨੂੰ ਕਰਨ ਲਈ ਅਸੀਂ ਇਹਨਾਂ ਕੋਲ ਪਹੁੰਚੇ ਹਾਂ। ਪਹਿਲਾਂ ਇਹਨਾਂ ਦਾ ਸਵਾਗਤ ਕਰੀਏ, ਫਿਰ ਅੱਗੇ ਗੱਲਬਾਤ ਤੋਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਤੁਹਾਡੀ ਮੈਨੂੰ ਵੀਡੀਓ ਬਹੁਤ ਵਧੀਆ ਲੱਗੀ, ਤੁਸੀਂ ਉਹ 'ਚ ਕਈ ਸਵਾਲ ਉਠਾਏ ਸੀ।
ਬਿਲਕੁਲ ਜੀ।
ਤੁਸੀਂ ਬਾਡੀ ਬਿਲਡਿੰਗ ਤੇ ਭਵਿੱਖ ਨੂੰ ਲੈ ਕੇ, ਮਤਲਬ ਤੁਸੀਂ ਬਣ ਜਾਂਦੇ ਹੋ, ਬਾਡੀ ਬਿਲਡਰ ਬਣ ਜਾਂਦੇ ਹੋ, ਪਰ ਭਵਿੱਖ ਕੀ ਹੈ? ਤੁਹਾਨੂੰ ਕੀ ਲੱਗਦਾ, ਕੀ ਕੀ ਚਿੰਤਾਵਾਂ ਤੁਹਾਡੇ ਮਨ ਦੇ ਵਿੱਚ ਆਈਆਂ?
ਦੇਖੋ, ਇਹ ਗੇਮ ਤਾਂ ਹੈਗੀ ਸ਼ੌਂਕ ਦੀ, ਲੇਕਿਨ ਆਪਣੀ ਜਿੰਨੀ ਮਿਡਲ ਕਲਾਸ ਆ, ਜਿੰਨੇ ਵੀ ਲੋਅਰ ਮਿਡਲ ਕਲਾਸ ਬੱਚੇ ਆ, ਜਦੋਂ ਕੋਈ ਵੀ ਗੇਮ ਚੁਣਦੇ ਆ ਨਾ, ਤਾਂ ਉਹਨਾਂ ਦਾ ਇੱਕ ਕੈਰੀਅਰ ਦਿਮਾਗ 'ਚ ਜ਼ਰੂਰ ਹੁੰਦਾ। ਉਹਨਾਂ ਨੇ ਕੋਈ ਨਾ ਕੋਈ ਹੀਰੋ ਨੂੰ ਆਈਡਲਾਈਜ਼ ਕੀਤਾ ਹੁੰਦਾ ਕਿ ਮੈਂ ਆਹ ਬਣਨਾ, ਆਹ ਕਰਨਾ। ਸੋ ਜਦੋਂ ਮੈਂ ਬਾਡੀ ਬਿਲਡਿੰਗ ਨੂੰ ਦੂਸਰੀਆਂ ਮਾਨਤਾ ਪ੍ਰਾਪਤ ਗੇਮਾਂ ਨਾਲ ਰੱਖਦਾ ਨਾ, ਇਹਦੇ 'ਚ ਰਿਸਕ ਬਹੁਤ ਵੱਡੇ, ਖਰਚਾ ਬਹੁਤ ਜ਼ਿਆਦਾ, ਆਊਟਪੁੱਟ ਬਿਲਕੁਲ ਵੀ ਹੈ ਨਹੀਂ, ਕਿਉਂਕਿ ਹਾਈਲੀ ਕਮਰਸ਼ੀਅਲਾਈਜ਼ਡ ਸਿਰਫ ਪ੍ਰੋਡਕਟਾਂ ਨੇ, ਜੋ ਕੰਪਨੀਆਂ ਨੇ ਉਹਨਾਂ ਨੇ ਇਹਨੂੰ ਆਰਗੇਨਾਈਜ਼ ਕਰਨਾ। ਬਹੁਤ ਘੱਟ ਕੰਪੀਟੀਸ਼ਨ ਐਸੇ ਹੋਣਗੇ ਜਿਹੜੇ ਸਰਕਾਰ ਜਾਂ ਸਪੋਰਟਸ ਡਿਪਾਰਟਮੈਂਟ ਤੋਂ ਮਾਨਤਾ ਪ੍ਰਾਪਤ ਨੇ। ਹਰ ਸ਼ਹਿਰ 'ਚ ਇੱਕ ਮਿਸਟਰ ਵਰਲਡ ਆਪਦੇ ਆਪ ਨੂੰ ਲਿਖ ਰਿਹਾ ਬੱਚਾ, ਮਿਸਟਰ ਏਸ਼ੀਆ, ਮਿਸਟਰ ਇੰਡੀਆ, ਲੇਕਿਨ ਤੁਸੀਂ ਵਿਕੀਪੀਡੀਆ 'ਤੇ ਪੜ੍ਹੋ, ਜਿਵੇਂ ਹੁਣ ਨੀਰਜ ਚੋਪੜਾ ਜੀ ਨੇ ਓਲੰਪਿਕ 'ਚ ਗੋਲਡ ਮੈਡਲ ਆ, ਉਹ ਦਿਖਦੇ ਨੇ, ਮਿਲਖਾ ਸਿੰਘ ਜੀ ਦੀਆਂ ਉਪਲਬਧੀਆਂ ਦਿਖਦੀਆਂ ਨੇ। ਇਹ ਵਿਕੀਪੀਡੀਆ, ਇੰਟਰਨੈਟ ਬਹੁਤਿਆਂ ਨੂੰ ਤਾਂ ਇਹ ਦੱਸਦਾ ਹੀ ਨਹੀਂ ਕਿ ਕੀ ਆ। ਮੋਰ ਓਵਰ ਆਪਾਂ ਸਰਕਾਰਾਂ ਵੀ ਚਿੰਤਾ ਜਤਾਉਂਦੀਆਂ ਕਿ ਜਿੰਮ 'ਚ ਜੋ ਹਾਰਟ ਅਟੈਕ ਹੋ ਰਹੇ ਨੇ, ਪਿੱਛੇ ਜਿਹੇ ਹੀ ਆਪਣੀ ਪੰਜਾਬ ਸਰਕਾਰ ਨੇ ਐਡਵਾਈਜ਼ਰੀ ਜਾਰੀ ਕੀਤੀ। ਸੋ ਇਹ ਮੁੱਦਾ ਇਕੱਲਾ ਮੈਂ ਨਹੀਂ ਉਠਾ ਰਿਹਾ, ਇਹ ਸੀਰੀਅਸ ਵੀ ਹੈ। ਜਿੰਮ 'ਚ ਆਪਾਂ ਦੇਖਦੇ ਹਾਂ ਕਿ ਕਿੰਨੀਆਂ ਮੌਤਾਂ ਹੋ ਜਾਂਦੀਆਂ, ਸੋ ਆਰਗਨ ਡੈਮੇਜ ਉਸ ਤੋਂ ਵੱਧ ਖਤਰਾ। ਫਿਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੇ ਗਰੀਬ ਪਰਿਵਾਰਾਂ ਦੇ ਮਿਡਲ ਕਲਾਸ ਬੱਚਿਆਂ ਦੇ ਮਾਪਿਆਂ ਨੂੰ ਲੱਗਦਾ ਕਿ ਸਾਡਾ ਬੱਚਾ ਤਾਂ ਕਿੱਥੇ ਪਹੁੰਚ ਗਿਆ, ਉਹ ਆਪਦੀਆਂ ਚੀਜ਼ਾਂ ਵੇਚ ਵੱਟ ਕੇ ਮਹਿੰਗੇ ਪ੍ਰੋਡਕਟਾਂ 'ਤੇ ਬੱਚੇ ਨੂੰ ਲਾਉਂਦੇ ਨੇ। ਐਂਡ 'ਤੇ ਕੀ ਹੁੰਦਾ, ਜਦੋਂ ਉਹ ਮੰਨ ਲਓ ਕਿਸੇ ਵੀ ਕੰਪਨੀ ਨੇ ਉਹਨਾਂ ਨੂੰ ਮਿਸਟਰ ਪੰਜਾਬ ਡਿਕਲੇਅਰ ਕਰਤਾ, ਉਹ ਬਾਂਹ ਹੀ ਨਹੀਂ ਫੜਦੇ, ਗ੍ਰੇਡੇਸ਼ਨ ਹੈ ਨਹੀਂ, ਸਪੋਰਟਸ ਕੋਟਾ ਜੋਬ ਨਹੀਂ ਮਿਲਣੀ। ਕੋਈ ਉਹਨਾਂ ਵੱਲੋਂ ਐਸਾ ਨਹੀਂ ਹੈ ਕਿ ਇਹਨੂੰ ਸਪਾਂਸਰ 'ਤੇ ਕੋਈ ਬ੍ਰਾਂਡ ਦਵਾਈਏ, ਕੋਈ ਜੋਬ, ਕੋਈ ਐਡ, ਕੁਛ ਵੀ ਨਹੀਂ। ਬੱਚੇ ਮੋਸਟਲੀ ਜਾਂ ਤਾਂ ਫਿਰ ਦਸ ਪੰਦਰਾਂ ਹਜ਼ਾਰ ਦੀ ਜੋਬ ਕਰੀ ਜਾਂਦੇ ਆ ਟ੍ਰੇਨਰ 'ਤੇ, ਜਾਂ ਫਿਰ ਜਿਹੜੇ ਕੋਲ ਚੰਗੇ ਥੋੜ੍ਹੇ ਬਹੁਤੇ ਪੈਸੇ ਆ ਉਹ ਸਪਲੀਮੈਂਟ ਸਟੋਰ ਜਾਂ ਜਿੰਮ ਖੋਲ੍ਹ ਲੈਂਦੇ।
ਮਤਲਬ ਐਡੇ ਐਡੇ ਸਰੀਰ ਲੈ ਕੇ, ਐਡੀਆਂ ਐਡੀਆਂ ਪੈਸੇ ਖਰਚ ਕੇ ਗੇਮ, ਉਹਦਾ ਕੋਈ ਭਵਿੱਖ ਨਹੀਂ, ਤੁਹਾਡਾ ਇਹ ਕਹਿਣ ਦਾ ਮਤਲਬ?
ਬਿਲਕੁਲ ਜੀ। ਇਹਨੂੰ ਅਸਲ 'ਚ ਓਲੰਪਿਕ ਗੇਮ ਕਿਉਂ ਨਹੀਂ ਮੰਨਦੀ? ਉਹ ਕਹਿੰਦੇ ਜੀ ਡਰੱਗਸ ਯੂਜ਼ ਹੁੰਦੇ ਆ। ਮੋਰ ਓਵਰ ਉਹ ਕਹਿੰਦੇ ਜੀ ਇਹਦੇ 'ਚ ਐਥਲੈਟਿਸਿਜ਼ਮ ਹੈ ਕਿੱਥੇ? ਐਥਲੈਟਿਸਿਜ਼ਮ ਦਾ ਮਤਲਬ ਹੁੰਦਾ ਕਿ ਜਿਹੜਾ ਖਿਡਾਰੀ ਆ, ਪੰਜਾਬ ਸਰਕਾਰ ਆ ਜਾਂ ਇੰਡੀਆ ਸਰਕਾਰ ਆ, ਉਹਦੀ ਉਹ ਸੰਪਤੀ ਆ। ਜਿਹੜਾ ਚੰਗਾ ਖਿਡਾਰੀ ਆ ਉਹ ਭੱਜ ਕੇ ਉਹਨੂੰ ਲਾ ਲੈਂਦੇ, ਜੀ ਡੀਐਸਪੀ ਲਾ ਲਿਆ, ਜੇ ਮਿਲਟਰੀ 'ਚ ਲਾ ਲਿਆ, ਕਿਉਂਕਿ ਉਹ ਇੱਕ ਫਿੱਟ ਬੰਦਾ, ਮੈਂਟਲੀ ਵੀ ਫਿੱਟ ਆ, ਉਹਨੇ ਕੋਈ ਭੱਜਣਾ ਦੌੜਨਾ, ਡਿਸੀਜਨ ਮੇਕਿੰਗ ਕਰਨੀ, ਸਕਿੱਲਸ ਆ ਉਹਦੇ ਕੋਲ, ਉਹ ਕੰਮ ਆਉਣਗੇ। ਉਹਨੂੰ ਬੋਲਦੇ ਐਥਲੈਟਿਸਿਜ਼ਮ ਆਪਣਾ। ਜਿੰਨੇ ਵਾਰ ਵੀ ਨਿੰਦਿਆ, ਮਤਲਬ ਜੋ ਅਥਾਰਟੀਜ਼ ਆ ਇਹਨੂੰ ਨਿੰਦ ਦਿੰਦੇ ਆ ਕਿ ਅਸੀਂ ਇਹਨੂੰ ਸ਼ਾਮਿਲ ਨਹੀਂ ਕਰਨਾ। ਦੋ ਚੀਜ਼ਾਂ, ਇੱਕ ਤਾਂ ਕਹਿੰਦੇ ਜੀ ਡਰੱਗਸ, ਜੋ ਸਟੇਜ ਦੇ ਉੱਪਰ ਚੰਗੇ ਕੰਪੀਟੀਸ਼ਨ 'ਚ ਲੜ ਰਿਹਾ ਉਹ ਬਿਨਾਂ ਸਟੀਰਾਇਡਸ ਤੇ ਬਿਨਾਂ ਬੈਂਡ ਸਬਸਟੈਂਸਸ ਜੋ ਓਲੰਪਿਕ ਐਸੋਸੀਏਸ਼ਨ ਨੇ ਬੈਨ ਕੀਤੇ, ਉਦੋਂ ਬਿਨਾਂ ਚੜ੍ਹ ਹੀ ਨਹੀਂ ਸਕਦਾ, ਮਤਲਬ ਇੱਕ ਵੀ ਨਹੀਂ ਦਿਖੇਗਾ, ਠੀਕ ਹੈ ਜੀ। ਦੂਸਰਾ ਉਹ ਕਹਿੰਦੇ ਜੀ ਇਹ ਇਹ ਸਾਡੀ ਸੰਪਤੀ ਨਹੀਂ ਹੋ ਸਕਦੇ, ਕਿਉਂਕਿ ਜੋ ਫਿਜ਼ੀਕਲ ਐਫੀਸ਼ੀਐਂਸੀਜ਼ ਆ, ਕੋਈ ਸਵਿਮ ਕਰਨਾ, ਕੋਈ ਰਨਿੰਗ ਕਰਨੀ ਆ, ਕੋਈ ਭਾਰੇ ਕੰਮ ਕਰਨੇ, ਕੋਈ ਐਸੀਆਂ ਐਕਸਟਰੀਮ ਕੰਡੀਸ਼ਨ 'ਚ, ਗਲੇਸ਼ੀਅਰ 'ਚ ਉੱਥੇ ਜੰਗਾਂ ਲੜਨੀਆਂ ਤੁਹਾਡੇ, ਉਹ ਕਹਿੰਦੇ ਜੀ ਔਰਗਨ ਕੰਪਰੋਮਾਈਜ਼ਡ ਹੋ ਸਕਦੇ ਆ। ਆਪਾਂ ਦੇਖਦੇ ਹੀ ਆ ਜੀ ਬਾਹਰੋਂ ਬਹੁਤ ਵੱਡਾ ਹੋਣਾ, ਲੇਕਿਨ ਉਹ ਕਿਸ ਕੀਮਤ 'ਤੇ ਵੱਡੇ ਹੋਏ ਆ। ਇਸ ਕਰਕੇ ਇਹ ਮੈਂ ਹਮੇਸ਼ਾ ਆਵਾਜ਼ ਉਠਾਉਣਾ ਹੁੰਦਾ ਕਿ ਜਿਹੜੇ ਆਮ ਘਰਾਂ ਦੇ ਬੱਚੇ ਆ, ਉਹਨਾਂ ਨੂੰ ਗੁੰਮਰਾਹ ਕਰਕੇ ਕਿ ਤੁਹਾਨੂੰ ਇਹ ਏਡੇ ਏਡੇ ਵੱਡੇ ਸੁਪਨੇ ਦਿਖਾ ਕੇ ਅੱਧ ਵਿਚਾਲੇ ਨਾ ਛੱਡੋ, ਨਾ ਪੱਲੇ ਫਿਰ ਸਿਹਤ ਰਹਿੰਦੀ ਹੈ ਨਾ ਕੈਰੀਅਰ।
ਮਤਲਬ ਜਿਹੜੇ ਆਮ ਤੌਰ ਤੇ ਜਿਮ ਜਿਹੜੇ ਆਪਣੇ ਸਧਾਰਨ ਸ਼ਹਿਰ ਹੈ, ਤੁਹਾਡਾ ਵੀ ਸ਼ਹਿਰ ਹੈ ਸ਼੍ਰੀ ਮੁਕਤਸਰ ਸਾਹਿਬ, ਸਾਡਾ ਵੀ ਸ਼ਹਿਰ, ਇਹ ਛੋਟੇ ਸ਼ਹਿਰ ਹੈ ਤੇ ਲਗਭਗ ਇੱਥੇ ਮਿਡਲ ਕਲਾਸ ਫੈਮਲੀਆਂ ਹੀ ਆ, ਠੀਕ ਹੈ, ਇੱਥੇ ਕੋਈ ਬਹੁਤੇ ਅਮੀਰ ਤਾਂ ਹੈ ਨਹੀਂ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਇੱਥੋਂ ਦੇ ਬੱਚਿਆਂ ਲਈ ਜਿੰਮ ਜਾਣ ਦੀ ਬਜਾਏ, ਮਤਲਬ ਮੈਂ ਨਹੀਂ ਕਹਿੰਦਾ ਵੀ ਫਿੱਟ ਹੋਣ ਲਈ ਜਿੰਮ ਜਾਣਾ ਵੱਖਰੀ ਗੱਲ ਹੈ, ਪਰ ਬਾਡੀ ਬਿਲਡਿੰਗ ਦੇ ਲਈ ਜਿਹੜੀ ਜਿੰਮ ਜਾਣਾ, ਉਹਦੇ ਨਾਲੋਂ ਕੋਈ ਹੋਰ ਗੇਮ ਵਾਲੇ ਪਾਸੇ ਨੂੰ ਧਿਆਨ ਦੇਣਾ ਚਾਹੀਦਾ।
ਡੈਫੀਨੇਟਲੀ ਜੀ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਿਮ ਦੀ ਹਰ ਗੇਮ ਨੂੰ ਜ਼ਰੂਰਤ ਆ, ਚਾਹੇ ਕੋਈ ਭਾਰ ਚੱਕਣ ਵਾਲੀ ਆ, ਕੋਈ ਰੈਸਲਿੰਗ ਆ, ਕੋਈ ਸਪੀਡ ਵਧਾਉਣੀ ਆ। ਜਿਹੜਾ ਜਿਮ ਆ ਨਾ ਜੀ, ਹਰੇਕ ਖਿਡਾਰੀ ਕਰਦਾ, ਸੋ ਹਰੇਕ ਨੂੰ ਕਸਰਤ ਕਰਨੀ ਚਾਹੀਦੀ, ਲੇਕਿਨ ਸਰੀਰ ਦੀ ਨਮਾਇਸ਼ ਵਾਲੀ ਉਹ ਗੇਮ ਨਹੀਂ ਆ ਕਿ ਤੁਸੀਂ ਉਹਦੇ ਤੋਂ ਵੱਡਾ ਦਿਖਣਾ, ਤੁਹਾਡੀ ਕਟਿੰਗ ਜ਼ਿਆਦਾ ਹੋਣੀ ਚਾਹੀਦੀ ਆ, ਠੀਕ ਹੈ। ਈਵਨ ਕਿ ਹੁਣ ਤਾਂ ਇਹਦੇ 'ਚ ਕੁੜੀਆਂ ਪੈ ਰਹੀਆਂ ਔਰ ਕੁਦਰਤ ਦੇ ਇੰਨਾ ਉਲਟ ਆ ਜੀ। ਮੇਰੇ ਕੋਲ ਪਰਸਨਲੀ ਕੇਸਸ ਆਉਂਦੇ ਇੱਥੇ, ਚਲੋ ਬੱਚੇ ਮੈਂ ਸਾਰੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚਿਆਂ ਲਈ ਫ੍ਰੀ ਕਲੀਨਿਕ ਰੱਖਿਆ ਹੋਇਆ, ਕੁਝ ਹੋਰ ਵੀ ਬਾਹਰੋਂ ਅਪਰੋਚ ਕਰ ਲੈਂਦੇ। ਮੰਨੋਗੇ ਜੀ, ਬਾਡੀ ਬਿਲਡਿੰਗ 'ਚ ਕੁਝ ਐਸੇ ਇੰਜੈਕਸ਼ਨ ਲੱਗਦੇ ਆ ਜਿਹਦੇ 'ਚ ਜੋ ਮਰਦਾਨਾ ਹਾਰਮੋਨ ਆ ਟੈਸਟੋਸਟੀਰੋਨ, ਉਹਨੂੰ ਵਧਾਉਣਾ, ਤੇ ਜਦੋਂ ਕੁੜੀਆਂ ਉਹ ਇੰਜੈਕਟ ਕਰਦੀਆਂ ਨੇ, ਆਪਾਂ ਦੇਖਦੇ ਹਾਂ ਬਾਡੀ ਬਿਲਡਿੰਗ ਸਟੇਜਾਂ ਤੇ, ਠੀਕ ਹੈ ਜੀ, ਕੁੜੀਆਂ ਐਂਡਰੋਜਨਸ ਬੋਲਦੇ ਆ ਅਸੀਂ, ਉਹ ਡੋਮੀਨੇਟ ਕਰਦੇ ਆ, ਤਾਂ ਕੁੜੀਆਂ ਦੇ ਦਾੜੀ ਆਉਣ ਲੱਗ ਜਾਂਦੀ ਭਵਿੱਖ 'ਚ। ਉਹਨਾਂ 'ਚ ਜਿਵੇਂ ਆਪਾਂ ਕਹਿ ਦਿੰਦੇ ਆ ਜੋ ਫੈਮਿਨਿਜ਼ਮ ਆ ਜਾਂ ਜੋ ਔਰਤਾਂ ਵਾਲੇ ਗੁਣ ਆ, ਉਹੀ ਖਤਮ ਹੋ ਜਾਂਦੇ ਆ, ਸਿਰਫ ਐਸਾ ਦਿਖਣ ਦੇ ਲਈ ਉਹ ਆਪਦਾ ਸਾਰਾ ਭਵਿੱਖ ਦਾਅ ਤੇ ਲਾ ਦਿੰਦੇ।
ਮਤਲਬ ਲੜਕੀਆਂ ਆਉਣ ਵਾਲੇ ਸਮੇਂ 'ਚ ਇੱਕ ਵੱਡਾ ਸੁਪਨਾ ਇੱਕ ਔਰਤ ਦਾ ਹੁੰਦਾ ਹੈ ਮਾਂ ਬਣਨਾ, ਠੀਕ ਹੈ, ਕੀ ਉਹ ਮਾਂ ਬਣਨ ਵਾਲੇ ਗੁਣ ਵੀ ਖਤਮ ਹੋ ਜਾਂਦੇ?
ਮਾਂ ਬਣਨਾ ਜੀ, ਹਾਂਜੀ ਬਿਲਕੁਲ ਜੀ। ਦੇਖੋ ਜੋ ਆਪਾਂ ਲਗਾਤਾਰ ਇੰਜੈਕਟ, ਅੱਜ ਕੱਲ੍ਹ ਪੀ ਸੀ ਓ ਡੀ, ਪੀ ਸੀ ਓ ਐਸ ਕੀ ਆ ਕਿ ਕੁੜੀਆਂ ਦੇ ਵਿੱਚ ਐਂਡਰੋਜਨਸ ਮੀਨਸ ਮੁੰਡਿਆਂ ਵਾਲੇ ਹਾਰਮੋਨ ਭਾਰੀ ਪੈ ਗਏ ਔਰ ਉਹਨਾਂ ਦੇ ਆਪ ਦੇ ਹਾਰਮੋਨ ਪਿੱਛੇ ਰਹਿ ਗਏ। ਇਸੇ ਕਰਕੇ ਹਿਰਸੂਟਿਜ਼ਮ, ਉਹਨਾਂ ਦੇ ਦਾੜੀ ਆ ਰਹੀ ਆ, ਉਹਨਾਂ ਦੇ ਪੀਰੀਅਡ ਡਿਸਟਰਬ ਨੇ, ਉਹਨਾਂ ਨੂੰ ਮਤਲਬ ਮਹੀਨਾ ਪ੍ਰੋਪਰ ਨਹੀਂ ਆਉਂਦਾ, ਇੱਕ ਦੋ ਦਿਨ ਜਾਂ ਮਿਸ ਹੋਣ ਲੱਗ ਜਾਂਦੇ। ਇਹ ਤਾਂ ਆਮ ਜ਼ਿੰਦਗੀ 'ਚ ਇਹਦਾ ਵੀ ਕਾਰਨ ਪੈਕੇਜਡ ਐਂਡ ਪ੍ਰੋਸੈਸਡ ਫੂਡਸ ਹੈਗੇ ਨੇ। ਲੇਕਿਨ ਜੇ ਆਪਾਂ ਸਿੱਧੇ ਸਿੱਧੇ ਹੀ ਮਰਦਾਂ ਵਾਲਾ, ਹੁਣ ਪਿੱਛੇ ਜੇ ਇੱਕ ਸੈਲੀਬ੍ਰਿਟੀ ਨੇ ਆਪਦਾ ਜੈਂਡਰ ਚੇਂਜ ਕਰ ਲਿਆ ਹਨਾ, ਸੈਲੀਬ੍ਰਿਟੀ ਦੇ ਬੇਟੇ ਨੇ, ਉਹਦੇ 'ਚ ਤਾਂ ਜੇ ਤੁਸੀਂ ਇੱਕ ਪਾਰਟੀਕੂਲਰ ਜੈਂਡਰ ਮੀਨਸ ਮਰਦਾਂ ਵਾਲਾ ਇੰਜੈਕਟ ਕਰੀ ਜਾਵਾਂਗੇ ਤਾਂ ਜੋ ਕੁੜੀਆਂ ਵਾਲਾ ਹਾਰਮੋਨ ਉਹ ਕਿੱਥੇ ਰਹੇਗਾ? ਤੇ ਜੋ ਹਾਰਮੋਨ ਨਾ ਰਿਹਾ, ਨਾ ਤੁਸੀਂ ਬੱਚੇ ਨੂੰ ਫੀਡ ਦੇ ਸਕਦੇ ਆ, ਨਾ ਬੱਚਾ ਕਨਸੀਵ ਹੋਊਗਾ। ਸੋ ਇਹ ਤਾਂ ਬਹੁਤ ਰਿਸਕੀ ਚੀਜ਼ ਹੈ ਜੀ।
ਮਤਲਬ ਲੜਕੇ, ਤੁਸੀਂ ਇਹ ਇਹ ਗੱਲ ਕਹਿ ਰਹੇ ਹੋ, ਪਰ ਲੜਕੀਆਂ 'ਚ ਰੁਝਾਨ ਬਹੁਤ ਜ਼ਿਆਦਾ ਹੈ। ਇੱਕ ਤਾਂ ਸੋਸ਼ਲ ਮੀਡੀਆ ਕਰਕੇ ਬਹੁਤ ਹੈ ਵੀ ਰੀਲ ਪਾਉਣੀ ਹੈ, ਬਾਡੀ ਦੀ ਸ਼ੇਪ ਇਸ ਤਰੀਕੇ ਦੀ ਹੋਣੀ ਚਾਹੀਦੀ, ਮਤਲਬ ਇੱਕ ਫਿਕਸ ਕਰ ਲਿਆ ਵੀ ਜੇ ਲੜਕੀ ਦੀ ਬਾਡੀ ਇਸ ਤਰੀਕੇ ਨਾਲ ਹੈ ਤਾਂ ਹੀ ਉਹ ਸੋਹਣੀ ਲੱਗਦੀ ਹੈ, ਪਰ ਸਰ ਉਹ ਸੋਹਣੇ ਦੇ ਚੱਕਰ ਦੇ ਵਿੱਚ ਉਹ ਲੜਕੀ ਆਪਦਾ ਭਵਿੱਖ ਖਤਮ ਕਰ ਰਹੀ ਹੈ।
ਸੋਸ਼ਲ ਮੀਡੀਆ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ। ਇਹ ਸਿਰਫ ਇੱਥੇ ਹੀ ਨਹੀਂ ਖਤਮ ਹੁੰਦਾ। ਜਦੋਂ ਤੁਹਾਡੇ 'ਚ ਤੁਸੀਂ ਮੈਨ ਹੋ ਹਨਾ, ਕੁਝ ਫੀਮੇਲ ਨੇ ਆਪਦਾ ਜਿਹੜਾ, ਜੇ ਤੁਹਾਡਾ ਹਾਰਮੋਨ ਘਟ ਗਿਆ ਨਾ ਤਾਂ ਤੁਹਾਡੇ ਤੇ ਸਟ੍ਰੈਸ ਵੀ ਭਾਰੀ ਪਏਗਾ, ਕੋਰਟੀਸੋਲ ਤੇ ਸਟ੍ਰੈਸ ਹਾਰਮੋਨਸ, ਮਤਲਬ ਕਿ ਇਸ ਤੋਂ ਅਗਲੀ ਸਟੇਜ ਆ ਡਿਪਰੈਸ਼ਨ।
ਔਰ ਕੁਝ ਵਰਲਡ ਲੈਵਲ ਦੀਆਂ ਬਾਡੀ ਬਿਲਡਿੰਗਸ ਨੇ, ਇੱਕ ਗੂਗਲ ਤੇ ਵੀ ਮਿਲ ਜੇਗੀ, ਕੁੜੀ ਦੇ ਪੂਰੀ ਦਾੜੀ ਆਪਣੇ ਜਿੰਨੀ, ਹੈ ਨਾ। ਉਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਆ ਜਿਹੜੇ ਬਾਅਦ ਚ ਡਿਪਰੈਸ਼ਨ ਨਾਲ ਜੂਝਦੇ ਆ, ਕਿਉਂਕਿ ਇਹ ਜਿਹੜੇ ਪ੍ਰੋਡਕਟ ਹੁੰਦੇ ਨੇ ਨਾ ਜੀ, ਇਹ ਹਾਰਮੋਨ ਸ਼ਟ ਡਾਊਨ ਕਰਦੇ ਨੇ। ਮੰਨ ਲਓ ਤੁਸੀਂ ਇੰਜੈਕਟ ਕਰ ਰਹੇ ਹੋ ਬਹੁਤ ਜ਼ਿਆਦਾ, ਤੁਹਾਡੀ ਬਾਡੀ ਖੁਦ ਬਣਾਉਣੋਂ ਹਟ ਜਾਂਦੀ ਆ। ਜਦੋਂ ਤੁਸੀਂ ਇੰਜੈਕਟ ਕਰਨੋਂ ਵੀ ਹਟ ਗਏ, ਇੱਕ ਲੈਵਲ ਤੇ ਹਟਣਾ ਹੀ ਪੈਂਦਾ ਕਿਉਂਕਿ ਇਹ ਅੰਗਾਂ ਤੇ ਭਾਰੀ ਆ। ਉਸ ਤੋਂ ਬਾਅਦ ਤੁਹਾਡੀ ਬਾਡੀ ਖੁਦ ਨਹੀਂ ਬਣਾ ਰਹੀ ਹੁੰਦੀ ਔਰ ਤੁਸੀਂ ਅੰਦਰੋਂ ਬਿਲਕੁਲ ਖਾਲੀ ਹੋ, ਨਾ ਬਾਹਰੋਂ ਕੋਈ ਹਾਰਮੋਨ ਗਿਆ, ਤੁਹਾਡੀ ਬਾਡੀ ਨੇ ਸ਼ਟ ਡਾਊਨ ਕਰ ਦਿੱਤਾ। ਉੱਥੋਂ ਹੀ ਗੱਲਾਂ ਉੱਠਦੀਆਂ ਨੇ ਕਿ ਜਿਹੜੇ ਬਾਡੀ ਬਿਲਡਰ ਆ ਉਹ ਨਾਮਰਦ ਹੋ ਰਹੇ ਨੇ ਬਹੁਤ ਜ਼ਿਆਦਾ। ਇਹ ਮਤਲਬ ਇਸ ਚੀਜ਼ ਨੂੰ ਆਪਾਂ ਕੋਈ ਆਵਾਜ਼ ਇਸ ਕਰਕੇ ਨਹੀਂ ਉਠਾਉਂਦਾ ਕਿਉਂਕਿ ਸਾਰੇ ਇਨਫਲੂਐਂਸਰਾਂ ਨੂੰ ਪੈਸੇ ਮਿਲਣੇ ਆ ਜੀ, ਪ੍ਰੋਡਕਟਸ ਦੇ ਮਿਲਣੇ ਆ, ਤੇ ਇਹ ਗੇਮ ਹੀ ਐਸੀ ਆ ਕਿ ਬੱਚੇ ਜੇ ਮੰਨ ਲਓ ਕੋਈ ਸੱਤ ਅੱਠ ਲੱਖ ਫੋਲੋਅਰ ਹੋ ਗਏ ਮੇਰੇ ਤੇ ਮੈਂ ਐਪਸ ਦਿਖਾਇਆ ਕਰੂੰਗਾ, ਮੇਰੀਆਂ ਰੀਲਾਂ ਤੇ ਮੇਰੀ ਕਮਾਈ। ਬਹੁਤ ਘੱਟ ਲੋਕ ਕਾਮਯਾਬ ਨੇ ਜਿਹੜੇ ਸਿਰਫ ਰੀਲਾਂ ਤੋਂ ਕਮਾਈ, ਉਹ ਵੀ ਟੈਂਪਰੇਰੀ। ਲੇਕਿਨ ਲੌਂਗ ਰਨ ਦੇ ਵਿੱਚ ਮੈਨੂੰ ਕੋਈ ਯਾਦ ਨਹੀਂ ਆਉਂਦੇ ਕਿ ਜੇ ਆਪਣੇ ਕੋਈ ਆਫੀਸਰ ਲੌਬੀ 'ਚ ਹੋਵੇ ਜਾਂ ਕੋਈ ਐਸੇ ਜਿਹੜੇ ਬਤੌਰ ਸਪੋਰਟਸ ਮੰਨ ਲਈਏ ਕਿ ਬਾਡੀ ਬਿਲਡਿੰਗ ਬੈਕਗਰਾਉਂਡ 'ਚੋਂ ਨੇ, ਜਿਵੇਂ ਆਪਾਂ ਕਹਿ ਦਿੰਦੇ ਓਲੰਪਿਕਨ, ਆਪਣੇ ਐਸ ਐਸ ਪੀ ਆ ਜਾਂ ਡੀ ਸੀ ਕੋਈ ਵੀ, ਹੈ ਨਾ, ਤੁਸੀਂ ਕੋਈ ਬਹੁਤ ਰੇਅਰ ਦੇਖੋਗੇ। ਇਹ ਹੋ ਸਕਦਾ ਕਿ ਪਹਿਲਾਂ ਜੋਬ ਲੈ ਲਈ, ਉਸ ਤੋਂ ਬਾਅਦ ਉਹ ਬਾਡੀ ਬਿਲਡਿੰਗ 'ਚ ਕਾਮਯਾਬ ਆ, ਹੈ ਨਾ। ਐਸਾ ਨਹੀਂ ਹੋਏਗਾ ਕਿ ਬਾਡੀ ਬਿਲਡਿੰਗ 'ਚ ਕਾਮਯਾਬ ਹੋਣ ਤੋਂ ਬਾਅਦ ਬਹੁਤ ਘੱਟ ਕੋਈ ਚਾਂਸ ਦੇਖੋਗੇ ਕਿ ਉਹਨਾਂ ਨੂੰ ਅੱਛੀ ਜੋਬ ਮਿਲੀ ਹੋਵੇ।
ਇੱਕ ਇਹ ਦੱਸਿਓ, ਮਤਲਬ ਐਡੇ ਐਡੇ ਐਪਸ ਬਣ ਜਾਂਦੇ ਹੈਗੇ, ਕੱਟ ਬਣ ਜਾਂਦੇ ਆ ਬਾਡੀ ਦੇ, ਮਤਲਬ ਐਡੇ ਐਡੇ ਡੌਲੇ ਹੋ ਜਾਂਦੇ ਆ, ਮਤਲਬ ਕਈ ਨਾਮ ਹੀ ਨਹੀਂ ਆਉਂਦੇ, ਮਸਲ ਜਿਹੜੇ ਖੜੇ ਹੋ ਜਾਂਦੇ ਹੈਗੇ, ਕੀ ਉਹ ਤੁਰਦੇ ਵੀ ਬਹੁਤ ਔਖੇ ਹੋ ਹੋ ਕੇ ਆ, ਇੱਥੋਂ ਪੱਟ ਨਹੀਂ ਜੁੜਦੇ, ਪੱਟ ਜੁੜ ਜਾਂਦੇ ਆ ਨਾਲ, ਇੱਧਰੋਂ ਮੋਢਿਆਂ ਦੇ ਵੀ ਪਿੱਛੋਂ ਤੱਕ ਐਂ ਵੀ ਨਹੀਂ ਵੀ ਆਪਦੇ ਹੱਥ ਹੱਥ ਵੀ ਲਗਾ ਸਕਦੇ ਆ।
ਹਾਂਜੀ ਹਾਂਜੀ
ਕੀ ਉਹ ਸਰੀਰ ਤੰਦਰੁਸਤ ਹੈ ਜਾਂ ਇੱਕ ਆਮ ਜਿਹੜਾ ਬੰਦਾ ਫਿੱਟ ਹੈ, ਨਾਰਮਲ ਸਰੀਰ ਆ ਉਹਦਾ, ਉਹ ਤੰਦਰੁਸਤ ਹੈ?
ਦੇਖੋ, ਸਹੀ ਮਾਇਨੇ 'ਚ ਤਾਂ ਤੁਹਾਡੇ ਅੰਦਰਲੇ ਪੈਰਾਮੀਟਰਸ ਦੱਸਣਗੇ ਕਿ ਤੁਸੀਂ ਕਿਵੇਂ ਹੋ। ਬਾਹਰੋਂ ਤਾਂ ਜੀ ਦੇਖਣ ਨਾਲੋਂ ਜ਼ਿਆਦਾ ਇੰਪੋਰਟੈਂਟ ਇਹ ਆ ਕਿ ਤੁਹਾਡਾ ਸਾਹ ਨਹੀਂ ਚੜ੍ਹਦਾ, ਤੁਸੀਂ ਕੋਈ ਭਾਰਾ ਕੰਮ ਪਹਾੜਾਂ 'ਚ ਕੋਈ ਬਹੁਤ ਜ਼ਿਆਦਾ ਐਕਸਟਰੀਮ ਠੰਡ, ਬਹੁਤ ਜ਼ਿਆਦਾ ਐਕਸਟਰੀਮ ਗਰਮੀ 'ਚ ਕੱਟ ਰਹੇ ਹੋ, ਕੋਈ ਕਰੋਨਾ ਆਉਂਦਾ ਤਾਂ ਤੁਹਾਨੂੰ ਨਹੀਂ ਹੋਇਆ। ਇਹਦੇ 'ਚ ਮੈਂ ਅੱਗੇ ਤਿੰਨ ਗੱਲਾਂ ਦੱਸਦਾ ਹੁੰਦਾ ਕਿ ਕਰੋਨਾ ਲਗਭਗ ਕਹਿੰਦੇ ਸਾਰਿਆਂ ਨੂੰ ਹੋ ਗਿਆ ਸੀ, ਕਿਸੇ ਨੂੰ ਫਰਕ ਹੀ ਨਹੀਂ ਪਿਆ, ਕੋਈ ਬਿਮਾਰ ਹੋ ਕੇ ਹਫ਼ਤਾ ਉੱਠ ਖੜਿਆ ਔਰ ਕੋਈ ਮੌਤ ਹੋ ਗਈ। ਸੋ ਕਰੋਨਾ ਤਾਂ ਉਹੀ ਸੀ, ਗੱਲ ਇਨਰ ਆਰਗਨਸ ਦੀ ਆ ਕਿ ਕਿਹਦੇ ਝੱਲਣ ਯੋਗ ਸੀਗੇ। ਸੋ ਇਹਦੇ ਵਿੱਚ ਜਿੰਨੇ ਵੀ ਆਪਾਂ ਐਕਸਟਰੀਮ ਜਿਨ੍ਹਾਂ ਨੂੰ ਕਹਿ ਦਿੰਦੇ ਆ ਕਿ ਸਟੀਰੋਇਡ ਅਬਿਊਜ਼ ਕਰਕੇ ਬਹੁਤ ਤਗੜੀ ਬਾਡੀ ਬਣਾਈ ਹੁੰਦੀ, ਜਿੰਨੀ ਐਕਸਟਰਾਆਰਡੀਨਰੀ ਲੱਗੂ ਤੁਹਾਨੂੰ ਕਿ ਯਾਰ ਆਹ ਤਾਂ ਕਾਰਟੂਨਾਂ ਤੋਂ ਵੀ ਮਤਲਬ ਨੇਚਰ ਤੋਂ ਉੱਤੋਂ ਦੀ ਗੱਲ ਆ, ਉਹ ਸਾਰੇ ਅੰਦਰੋਂ ਆਰਗਨ ਵੀਕ ਨੇ। ਕੋਈ ਵੀ ਚੱਕ ਲਿਓ, ਅੱਜ ਨਹੀਂ ਤਾਂ ਕੱਲ੍ਹ ਉਹ ਖਤਰਾ ਹੀ ਖਤਰਾ। ਬੰਦੇ ਨੇ ਜਿਹੜੀ ਚੀਜ਼ ਨੇਚਰ ਨੇ ਬਣਾਤੀ ਨਾ, ਕੁਦਰਤ ਨੂੰ ਜੇ ਆਪਾਂ ਛੇੜਛਾੜ ਕਰਾਂਗੇ ਤਾਂ ਉਹਦਾ ਲੌਂਗ ਰਨ 'ਚ ਨੁਕਸਾਨ, ਔਰ ਨੁਕਸਾਨ ਐਸਾ ਕਿ ਆਪਾਂ ਉਹਦੀਆਂ ਮਤਲਬ ਪੂਰੀ ਤਰ੍ਹਾਂ ਇਹਦੀ ਰੀਜ਼ਨਸ ਵੀ ਨਹੀਂ ਲੱਭ ਪਾਏ ਹਜੇ ਤੱਕ ਕਿ ਕਿਵੇਂ ਕਿਵੇਂ ਡੈਮੇਜ ਕਰਦਾ ਔਰ ਕਿਵੇਂ ਬੰਦਾ ਖਤਮ ਹੋ ਜਾਂਦਾ ਇੱਕ ਤੰਦਰੁਸਤ ਤੁਰਿਆ ਫਿਰਦਾ। ਜਿੰਮਾਂ 'ਚ ਆਉਂਦੀਆਂ ਹੀ ਨੇ ਜੀ, ਇੰਟਰਨੈਸ਼ਨਲ ਲੈਵਲ 'ਤੇ ਵੀ ਹਰ ਮਹੀਨੇ ਦੋ ਮਹੀਨੇ ਬਾਅਦ ਨਿਊਜ਼ ਆਈ ਰਹਿੰਦੀ ਹੈ ਕਿ ਆਹ ਬਾਡੀ ਬਿਲਡਰ ਚੱਲ ਵਸਿਆ।
ਆਰਗਨ ਹੀ ਫੇਲ ਹੋ ਜਾਂਦਾ।
ਮਤਲਬ ਜਿਹੜੀ ਇਹ ਬਾਡੀ ਹੈ ਜਿਹੜੀ ਬਣ ਜਾਂਦੀ ਹੈ, ਸ਼ੇਪ ਕੱਟ ਬਣ ਜਾਂਦੀ ਹੈ, ਇਹ ਜਿੰਮ ਨਾ ਗਿਆ ਬੰਦਾ ਕੋਈ, ਮਤਲਬ ਕੋਈ ਪੰਦਰਾਂ ਦਿਨ, ਮਹੀਨਾ ਜਾਂ ਦੋ ਮਹੀਨੇ, ਜਾਂ ਉਹਨੇ ਛੱਡਣੀ ਹੈ ਜਿੰਮ ਹੁਣ, ਕੀ ਉੱਥੇ ਸਟੇਬਲ ਰਹਿ ਸਕਦੀ ਹੈ?
ਠੀਕ ਹੈ। ਬਿਲਕੁਲ ਨਹੀਂ ਜੀ, ਮੈਂ ਇਹਨੂੰ ਕਿਰਾਏ ਦੀ ਬਾਡੀ ਕਹਿੰਦਾ ਹੁੰਦਾ ਜੀ। ਇੱਕ ਲੈਵਲ ਹੁੰਦਾ ਕਿ ਠੀਕ ਆ, ਮਸਲ ਮਾਸ ਇੱਕ ਗੇਨ ਹੋ ਗਿਆ, ਜਿਹੜੀ ਬਹੁਤ ਜ਼ਿਆਦਾ ਕਟਿੰਗ ਦੇਖਦੇ ਤੁਸੀਂ, ਬਿਲਕੁਲ ਇਦਾਂ ਜਿਵੇਂ ਆਪਾਂ ਤਰਾਸ਼ ਕੇ ਬਣਾਇਆ ਹੁੰਦਾ। ਇੱਕ ਤਾਂ ਉਹ ਟੈਂਪਰੇਰੀ ਆ, ਇੱਕ ਉਹ ਗੈਰ ਕੁਦਰਤੀ ਆ, ਬਿਨਾਂ ਸਮਾਨ ਤੋਂ ਬਣਨੀ ਨਹੀਂ ਤੇ ਬਾਹਲਾ ਚਿਰ ਰਹਿਣੀ ਨਹੀਂ। ਤੁਸੀਂ ਚਾਹੇ ਕੋਈ ਐਕਟਰ ਦੇਖ ਲਓ, ਚਾਹੇ ਕਿਸੇ ਵੀ ਇਨਫਲੂਐਂਸਰ ਨੂੰ ਦੇਖ ਲਿਓ, ਕਿਸੇ ਵੱਡੀ ਸਟੇਜ ਇਵੈਂਟ ਲਈ ਉਹ ਆਪਦੇ ਆਪ ਨੂੰ ਤਿਆਰ ਕਰਦੇ ਆ, ਫਿਰ ਉਹ ਕੁਝ ਹਫ਼ਤਿਆਂ ਮਹੀਨਿਆਂ 'ਚ ਹੀ ਬਹੁਤ ਲੋ ਆ ਜਾਂਦੀ ਹੈ ਬਾਡੀ। ਸੋ ਨਾ ਹੀ ਇਹ ਪਰਮਾਨੈਂਟ ਆ, ਨਾ ਹੀ ਇਹ ਹੈਲਦੀ ਆ। ਦੂਸਰੀ ਗੱਲ, ਇਕੱਲੀ ਆਪਾਂ ਬਾਡੀ ਬਿਲਡਿੰਗ 'ਚ ਇਹ ਨਹੀਂ ਕਰਦੇ ਹਨਾ, ਕਿਉਂਕਿ ਇਹ ਇੱਕ ਐਸੀ ਗੇਮ ਆ ਜਿਹੜੀ ਪ੍ਰੋਡਕਟਸ ਦੀ ਫੇਵਰੇਟ ਆ। ਤੁਸੀਂ ਆਪਣੇ ਹਾਕੀ ਦੇ ਹਨਾ ਕੈਪਟਨ ਨੇ ਜਾਂ ਪੰਜਾਬ 'ਚੋਂ ਕਿੰਨੇ ਖਿਡਾਰੀ ਖੇਡਦੇ ਨੇ, ਤੁਸੀਂ ਕ੍ਰਿਕਟ ਦੇ ਦੇਖ ਲਓ, ਉਹ ਉਹਨਾਂ ਨੂੰ ਬ੍ਰਾਂਡ ਇੰਨੇ ਨਹੀਂ ਪਸੰਦ ਕਰਦੇ। ਬ੍ਰਾਂਡ ਇਹਨਾਂ ਨੂੰ ਪਸੰਦ ਕਰਦੇ ਕਿਉਂਕਿ ਇਹਨਾਂ ਨੇ ਹੀ ਬ੍ਰਾਂਡ ਦੀ ਮਸ਼ਹੂਰੀ ਕਰਨੀ ਆ। ਉਹ ਕੁਦਰਤੀ ਜੁੜੇ ਹੋਏ ਨੇ, ਉਹ ਫਿੱਟ ਨੇ। ਤੁਸੀਂ ਸਿੰਪਲੀ ਐਗਜ਼ਾਮਪਲ ਦੇਖ ਲਓ ਕਿ ਜਿੰਨੇ ਵੀ ਤੁਸੀਂ ਪੁਰਾਣੇ ਖਿਡਾਰੀ ਦੇਖਦੇ ਆ, ਸੱਤਰ ਸੱਤਰ ਅੱਸੀ ਅੱਸੀ, ਮਿਲਖਾ ਸਿੰਘ ਜੀ ਵਾਂਗੂ ਬਹੁਤ ਸੋਹਣੀ ਉਮਰ ਭੋਗ ਕੇ ਜਾਂਦੇ। ਇਹੀ ਇੱਕ ਸਿੰਬਲ ਆ। ਬਾਡੀ ਬਿਲਡਿੰਗ 'ਚ ਚਾਲੀ ਤੋਂ ਪਹਿਲਾਂ ਵੀ ਮੌਤਾਂ ਬਹੁਤ ਹੁੰਦੀਆਂ, ਲੇਕਿਨ ਬੁਢਾਪੇ 'ਚ ਵੀ ਕਿੰਨੀਆਂ ਇੰਜਰੀਜ਼, ਕਿੰਨੀਆਂ ਹਾਰਟ, ਜਿਹੜੇ ਨਾਂ ਲੈਂਦੇ ਹੁੰਦੇ ਆ ਕਿ ਆਹ ਸਾਡੇ ਲੈਜੈਂਡਸ ਨੇ, ਸਾਰੇ ਸਟਰਗਲ ਕਰ ਰਹੇ ਨੇ। ਸੋ ਇਹ ਲੌਂਗ ਰਨ 'ਚ ਮਤਲਬ ਕੋਈ ਬਹੁਤ ਜ਼ਿਆਦਾ ਹੈਲਦੀ ਚੀਜ਼ ਨਹੀਂ ਹੈ, ਨਹੀਂ ਹੈ।
ਮਤਲਬ ਆਰਥਿਕ ਤੌਰ ਤੇ ਵੀ ਇਹਦਾ ਕੋਈ ਭਵਿੱਖ ਨਹੀਂ, ਤੇ ਸਰੀਰਕ ਤੌਰ ਤੇ ਵੀ ਇਹਦਾ ਭਵਿੱਖ ਨਹੀਂ, ਮਾਨਸਿਕ ਤੌਰ ਤੇ ਵੀ ਭਵਿੱਖ ਨਹੀਂ, ਮਤਲਬ ਕਿਸੇ ਤਰੀਕੇ ਦਾ ਵੀ ਇਹਦਾ ਭਵਿੱਖ ਨਜ਼ਰ ਨਹੀਂ ਆਉਂਦਾ।
ਬਿਲਕੁਲ ਜੀ, ਬਿਲਕੁਲ ਜੀ। ਇਹਦਾ ਸ਼ਾਰਟ ਰਨ 'ਚ ਆਪਾਂ ਦੇਖ ਸਕਦੇ ਹਾਂ ਕਿ ਕੁਝ ਰੀਲਾਂ 'ਚ ਬੰਦੇ ਕਾਮਯਾਬ ਨੇ, ਲੇਕਿਨ ਲੌਂਗ ਰਨ 'ਚ ਨਹੀਂ। ਪਰ ਇਹਦੇ 'ਚ ਚਮਕ ਬਹੁਤ ਆ, ਇਹਦੇ ਲਈ ਯੂਥ ਖਿੱਚੀ ਜਾਂਦੀ ਆ, ਮੁੰਡੇ ਕੁੜੀਆਂ, ਕਿਉਂਕਿ ਫੋਲੋਅਰਸ ਮਿਲਦੇ ਆ ਜੀ। ਫੋਲੋਅਰਸ ਤੋਂ ਬਾਅਦ ਤੁਹਾਨੂੰ ਬ੍ਰਾਂਡਸ ਕਹਿ ਦਿੰਦੇ ਆ ਨਾ ਜੀ, ਕੂਪਨ ਕੋਡ ਲੈ ਲਓ ਇਹ। ਉਸ ਤੋਂ ਬਾਅਦ ਲੋਕ ਤੁਹਾਨੂੰ ਦੇਖ ਕੇ ਇਦਾਂ ਕਹਿੰਦੇ ਆ ਕਿ ਮੈਂ ਉਹਦੇ ਵਰਗਾ ਬਣਨਾ, ਲੇਕਿਨ ਉਹ ਓਵਰਆਲ ਮਤਲਬ ਆਪਾਂ ਐਂ ਕਹਿ ਦਈਏ ਕਿ ਲਾਈਫ ਦੇ ਹੀਰੋ ਆ, ਨਹੀਂ ਹੈ। ਮੈਂ ਆਪਦੇ ਤਜਰਬੇ ਨਾਲ ਦੱਸ ਰਿਹਾ ਕਿ ਦੋ ਹਜ਼ਾਰ ਛੇ ਸੱਤ 'ਚ ਸਾਡਾ ਸਾਥੀ ਛੇ ਕੁ ਮਹੀਨਿਆਂ 'ਚ ਹੀ ਉਹਦੀ ਬਾਡੀ ਐਂ ਕੱਢ ਲਈ ਸੀ ਉਹਨੇ, ਇੱਕ ਕਿਡਨੀ ਖਤਮ ਹੋਈ, ਠੀਕ ਹੈ ਜੀ, ਫਿਰ ਰਿਸ਼ਤੇਦਾਰ ਨੇ ਦਿੱਤੀ, ਫਿਰ ਦੂਜੀ। ਬਾਈ ਤੇਈ ਸਾਲ ਦੀ ਉਮਰ 'ਚ ਮੌਤ ਹੋ ਗਈ ਸੀ। ਮੈਂ ਤਾਂ ਉਦੋਂ ਦਾ ਹੀ ਇਹ ਕੰਮਾਂ ਤੋਂ ਵੇਖਿਆ ਵਾ। ਉਸ ਤੋਂ ਇਲਾਵਾ ਵੀ ਤਕਰੀਬਨ ਹਰ ਸ਼ਹਿਰ ਦੀ ਹਿਸਟਰੀ ਹੋਊਗੀ, ਹਰ ਸ਼ਹਿਰ 'ਚ ਕਿਸੇ ਪਿਛਲੇ ਦਸ ਵੀਹ ਸਾਲਾਂ 'ਚ ਤੁਸੀਂ ਵੀ ਕੇਸ ਦੇਖੇ ਹੋਣੇ ਕਿ ਮਿਸਟਰ ਪੰਜਾਬ ਆ ਤੇ ਅੱਜ ਵਿਚਾਰਾ ਲੇਬਰ ਵਾਂਗੂ ਕਰੀ ਜਾਂਦਾ, ਜਾਂ ਕਹਿ ਦਿੰਦੇ ਆ ਜੀ ਉਹਦਾ ਬੀ ਪੀ ਹਜੇ ਤੱਕ ਸੈੱਟ ਨਹੀਂ ਆਇਆ, ਜਾਂ ਮੌਤਾਂ ਵੀ ਆਪਾਂ ਆਮ ਆਪਣੇ ਸ਼ਹਿਰਾਂ 'ਚ ਸੁਣੀਆਂ ਹੀ ਸੁਣੀਆਂ, ਠੀਕ ਹੈ ਜੀ। ਦੂਜਾ ਕੇਸ ਮੇਰੇ ਕੋਲ, ਮੈਂ ਅੱਜ ਹੀ ਰੀਲ 'ਚ ਦੱਸਿਆ ਕਿ ਮੇਰੇ ਸਟੂਡੈਂਟ ਸੀ ਬਹੁਤ, ਇੱਕ ਮੁੰਡਾ ਸਟਾਰ ਸੀਗਾ, ਬਹੁਤ ਵਧੀਆ ਗੇਮ ਸੀ ਉਹਦੀ, ਲੇਕਿਨ ਉਹ ਖਿੱਚਿਆ ਗਿਆ ਹੀ ਕਿ ਮੈਂ ਉੱਧਰ ਸਟਾਰ ਬਣਨਾ। ਕੁਝ ਕੋਚਾਂ ਨੇ ਉਹ ਤੋਂ, ਵਿਚਾਰਾ ਗਰੀਬ ਘਰੋਂ ਸੀ, ਪੈਸੇ ਲੈਣ ਲਈ ਕਿ ਤੈਨੂੰ ਯਾਰ ਤੇਰੀ ਬਾਡੀ ਤਕੜੀ ਹੈ, ਤੈਨੂੰ ਤਾਂ ਡੀਐਸਪੀ ਲਾਵਾਂਗੇ, ਇਹਨਾਂ ਨੇ ਕੀ ਲਾ ਦੇਣਾ ਸਪੋਰਟਸ ਕੋਟੇ 'ਚ ਮਾਸਟਰ ਕਲਰਕ ਜਾਂ ਕਾਂਸਟੇਬਲ, ਠੀਕ ਹੈ ਜੀ। ਉਹਦੇ ਨਾਲ ਦੇ ਤਿੰਨ ਮੁੰਡੇ, ਮੈਂ ਅੱਗੇ ਗੱਲ ਦੱਸੀ ਸੀ ਕਿ ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ, ਨੌਕਰੀ ਲੱਗ ਗਏ ਸਰਕਾਰੀ ਗੇਮ ਨਾਲ, ਜਦੋਂ ਪ੍ਰੋਪਰ ਚੈਨਲ ਆ ਜਿਹਨੂੰ ਸਰਕਾਰ ਮਾਨਤਾ ਦਿੰਦੀ, ਸਪੋਰਟਸ ਕੋਟਾ। ਲੇਕਿਨ ਉਹ ਛੇ ਸੱਤ ਸਾਲਾਂ ਬਾਅਦ ਵਾਹਵਾ ਸਾਰੇ ਤਗਮੇ, ਜਿਵੇਂ ਆਪਾਂ ਇੰਟਰਨੈਟ ਤੇ ਨਹੀਂ ਦੇਖਦੇ ਹੁੰਦੇ ਜੀ, ਨਿਕੰਮੀਆਂ ਸਰਕਾਰਾਂ ਨੇ ਨਹੀਂ ਕੁਛ ਕੀਤਾ, ਦੇਖੋ ਇੰਨੇ ਤਗਮੇ ਜੀ ਆ, ਉਹ ਹੈ ਕਿੱਥੇ? ਉਹ ਤਾਂ ਮੇਰੇ ਵਰਗੇ ਨੇ ਕਿਸੇ ਨੇ ਉਹੀ ਬ੍ਰਾਂਡ ਲਾਂਚ ਕੀਤਾ ਸੀ ਤੇ ਮੈਂ ਆਪਦੇ ਕੋਲੋਂ ਹੀ ਉਹਨੂੰ ਮਿਸਟਰ ਪੰਜਾਬ ਕਹਿ ਤਾ, ਉਹਨੂੰ ਵਿਚਾਰੇ ਨੂੰ ਕਿਸੇ ਨੇ ਨਹੀਂ ਪੁੱਛਿਆ। ਹੁਣ ਉਹ ਟ੍ਰੇਨਰ ਦੀ ਜੌਬ ਆ, ਮੇਰੇ ਕੋਲ ਇੱਥੇ ਰੋ ਕੇ ਗਿਆ।
ਵੀ ਕੁਛ ਕਰ ਦਿਓ ਜੀ। ਹੁਣ ਜਦੋਂ ਸਰਕਾਰੀ ਇੱਕ ਪਟੜੀ ਤੋਂ ਉੱਤਰ ਗਏ ਜੀ, ਕਿਵੇਂ ਕਰਗੇ? ਇਹ ਕਹਿ ਦਿੰਦੇ ਆ ਜੀ ਸ਼ੌਂਕ ਦੀ ਗੇਮ ਆ, ਜਿਨ੍ਹਾਂ ਨੇ ਵੇਚਣਾ ਜੀ, ਠੀਕ ਹੈ। ਲੇਕਿਨ ਸ਼ੌਂਕ 'ਚ ਤੁਸੀਂ ਇਹ ਦੇਖੋ ਵੀ ਕਿੰਨੇ ਬੱਚੇ ਆ ਜਿਨ੍ਹਾਂ ਨੇ ਆਪਦਾ ਇਹਨੂੰ ਕੈਰੀਅਰ ਬਣਾ ਲਿਆ ਤੇ ਕਿੰਨੇ ਬੱਚੇ। ਜੇ ਦੂਜੇ ਪਾਸੇ ਆਪਾਂ ਗੇਮ ਦੇਖੀਏ, ਕਿੱਡਾ ਸੁਨਹਿਰੀ ਭਵਿੱਖ ਆ ਜੀ। ਇੰਨੀ ਮਿਹਨਤ ਮੁੰਡੇ ਬਹੁਤ ਕਰਦੇ, ਬਹੁਤ ਡਿਸਿਪਲਨ ਆ। ਮੈਨੂੰ ਤਾਂ ਵੀਹ ਸਾਲ ਹੋ ਗਏ ਜਿੰਮ ਜਾਂਦੇ ਨੂੰ, ਤੇ ਇੰਨੀ ਮਿਹਨਤ ਜੇ ਕਿਸੇ ਹੋਰ ਗੇਮ 'ਚ ਲਾਈ ਹੋਵੇ, ਡਿਸਿਪਲਨ, ਪੈਸਾ, ਤਾਂ ਮੈਨੂੰ ਲੱਗਦਾ ਪੰਜਾਬ 'ਚੋਂ ਤਾਂ ਬਹੁਤ ਸੋਹਣਾ ਭਵਿੱਖ ਆ ਜੀ। ਓਲੰਪਿਕਸ 'ਚ ਜਾਣ, ਬਹੁਤ ਕੋਠੀਆਂ ਪੈ ਜਾਣ, ਲੇਕਿਨ ਲੈ ਕੇ ਬੈਠਾ ਦਿਖਾਵਾ ਆਪਾਂ ਨੂੰ।
ਅੱਛਾ, ਜਿਹੜੇ ਪ੍ਰੋਡਕਟ ਕਈ ਜਦੋਂ ਅਸੀਂ ਐਡ ਅਸੀਂ ਵੀ ਦੇਖਦੇ ਹਾਂ, ਜਿਹੜੇ ਵੱਖੋ ਵੱਖਰੇ ਜਿਹੜੇ ਟ੍ਰੇਨਰ ਆ ਉਹ ਵੀ ਐਡ ਕਰਦੇ ਆ, ਉਹ ਇਹ ਕਹਿੰਦੇ ਕਿ ਸੌ ਪਰਸੈਂਟ ਨੈਚੁਰਲ ਹੈ। ਕੀ ਜਿਹੜੇ ਪ੍ਰੋਡਕਟ ਹੁੰਦੇ ਆ ਇਹ ਸੌ ਪਰਸੈਂਟ ਨੈਚੁਰਲ ਹੁੰਦੇ ਆ?
ਦੇਖੋ, ਜਿਹੜੀ ਚੀਜ਼ ਨੈਚੁਰਲ ਦਾ ਮਤਲਬ ਨਾ ਬਹੁਤ ਹੀ ਜ਼ਿਆਦਾ ਦੁਰਉਪਯੋਗ ਕੀਤਾ। ਮੈਂ ਤਾਂ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰੂੰਗਾ ਲੀਗਲੀ, ਜੇ ਮੇਰਾ ਦਾਅ ਲੱਗ ਗਿਆ, ਕਿ ਨੈਚੁਰਲ ਦਾ ਮਤਲਬ ਸਿਰਫ ਨੈਚੁਰਲ ਹੋਵੇ, ਇਹ ਸ਼ਬਦ ਦਾ ਦੁਰਉਪਯੋਗ ਹਟੇ। ਕਦੇ ਕੋਈ ਕਿਸੇ ਚੰਗੇ ਵਕੀਲ ਨਾਲ ਮੇਰਾ ਰਾਬਤਾ ਹੋਇਆ ਨਾ, ਤਾਂ ਮੈਂ ਇਹ ਗੱਲ ਕਰੂੰਗਾ। ਦੇਖੋ, ਨੈਚੁਰਲ ਦਾ ਮਤਲਬ ਹੁੰਦਾ ਡਾਇਰੈਕਟ ਥਣਾਂ ਤੋਂ ਜਾਂ ਡਾਇਰੈਕਟ ਮਿੱਟੀ ਚੋਂ, ਸਿੱਧੀ ਦਰਖਤ ਤੋਂ ਜਾਂ ਸਿੱਧੀ ਥਣਾਂ ਚੋਂ, ਜਾਂ ਚਲੋ ਮੀਟ ਆ। ਨੈਚੁਰਲ ਦਾ ਮਤਲਬ ਕੈਮੀਕਲ ਪ੍ਰੋਸੈਸਿੰਗ ਨਹੀਂ ਹੁੰਦਾ। ਜਿਹੜੀ ਚੀਜ਼ ਪਾਊਡਰ ਦੇ ਰੂਪ 'ਚ ਆਪਣੇ ਕੋਲ ਆ ਗਈ, ਉਹਦਾ ਦੇਤਾ, ਉਹਦਾ ਅਸਲ ਰੂਪ ਕੀ ਸੀ? ਠੀਕ ਹੈ, ਤੁਸੀਂ ਸੋਇਆ ਤੋਂ ਪ੍ਰੋਟੀਨ ਬਣਾ ਲਿਆ, ਵੇ ਪ੍ਰੋਟੀਨ ਜਾਂ ਕਿਸੇ ਵੀ ਚੀਜ਼ ਤੋਂ ਤੁਸੀਂ ਕਹਿੰਦੇ ਪਲਾਂਟਸ ਤੋਂ ਅਸੀਂ ਕੱਢ ਲਿਆ। ਪਹਿਲਾਂ ਉਹਨੂੰ ਕੱਢਿਆ, ਫਿਰ ਉਹਨੂੰ ਉਹਦੇ 'ਤੇ ਐਂਟੀ ਆਕਸੀ ਮਤਲਬ ਆਕਸੀਡਾਈਜ਼ ਨਾ ਹੋਵੇ, ਉਹਨੂੰ ਪ੍ਰੀਜ਼ਰਵ ਕੀਤਾ, ਉਹਦੇ 'ਤੇ ਰੰਗ ਚਾੜ੍ਹਿਆ, ਉਹਦੇ 'ਤੇ ਫਰੈਗਰੈਂਸ ਚਾੜੀ, ਠੀਕ ਹੈ, ਕੁਛ ਚੀਜ਼ਾਂ ਦੀ ਪਰਮਿਸ਼ਨ ਮਿਲੀ ਹੋਈ, ਉਹ ਕਰਕੇ ਤੁਹਾਡੀ ਪਲੇਟ 'ਚ ਉਤਾਰਤਾ। ਔਰ ਕੁਛ ਚੀਜ਼ਾਂ ਤਾਂ ਐਸੀਆਂ ਹੁੰਦੀਆਂ ਜਿਹੜੀਆਂ ਪਿੱਛੋਂ ਸੋਰਸ ਵੀ ਨੈਚੁਰਲ ਨਹੀਂ ਹੁੰਦਾ। ਸਿਰਫ ਮੰਨ ਲਓ ਤੁਸੀਂ ਕਹਿ ਤਾ ਜੀ ਬਾਡੀ ਦੇ ਅੰਦਰ ਜਿਹੜਾ ਕੈਮੀਕਲ ਜਾਂ ਵਾਈਟਾਮਿਨ ਹੁੰਦਾ, ਉਹਦੀ ਕੈਮੀਕਲ ਫਾਰਮੇਸ਼ਨ ਲੈਬ ਦੇ ਵਿੱਚ ਕਾਪੀ ਕਰ ਲਈ, ਉਹ ਕਾਪੀ ਕਰਕੇ ਸ਼ੀਸ਼ੀਆਂ 'ਚ ਆ ਗਈ, ਉਹਨੂੰ ਨੈਚੁਰਲ ਕਹਿ ਕੇ ਵੇਚੀ ਜਾਂਦੇ ਆ, ਆਪਣੇ ਲੋਕ ਲਈ ਜਾਂਦੇ ਆ। ਦੂਜੀ ਗੱਲ ਸਭ ਤੋਂ ਵੱਡੀ ਹੈ ਜਿਹੜੀ, ਉਹਨਾਂ ਦੇ ਚੱਕਰ 'ਚ ਆਪਣੇ ਲੋਕ ਫੂਡ ਤੋਂ ਟੁੱਟੀ ਜਾਂਦੇ। ਇਹ ਆਪਣੀ ਨਾ ਖੇਤੀ 'ਤੇ ਡਾਕਾ, ਇਹ ਇੰਨਾ ਡੂੰਘਾ ਵੀ ਇਹਨੂੰ ਸਮਝ ਨਹੀਂ ਰਹੇ। ਇੰਡਸਟਰੀ ਆਪਣੀ ਖੇਤੀਬਾੜੀ ਨੂੰ ਢਾਹ ਰਹੀ ਆ। ਮੇਰੇ ਕੋਲ ਆ ਪਿੱਛੇ ਜੇ ਗੱਟਾ ਮੁੰਡਾ ਮੂੰਗੀ ਦਾ ਸਿੱਟ ਗਿਆ, ਤੇਰੇ ਮਗਰਾਂ ਦਾ ਲੱਗ ਕੇ ਬਾਈ ਜੀ ਔਰਗੈਨਿਕ ਕੀਤੀ ਸੀ, ਨਾ ਮੈਨੂੰ ਮੁੱਲ ਮਿਲਦਾ ਆ, ਤੂੰ ਹੀ ਰੱਖ ਲਾ, ਠੀਕ ਹੈ ਜੀ। ਉਸ ਤੋਂ ਇਲਾਵਾ ਦੁੱਧ ਦੇ ਮੁੱਲ ਨਹੀਂ ਮਿਲਦੇ ਪਏ, ਆਂਡੇ ਔਰਗੈਨਿਕ ਕੋਈ ਅੱਜ ਕੱਲ੍ਹ ਤੁਸੀਂ ਨਵਾਂ ਨਹੀਂ ਦੇਖੋਗੇ ਕਿ ਮੈਂ ਫਾਰਮ ਖੋਲ੍ਹੂੰਗਾ, ਕਿਉਂਕਿ ਇਹਨਾਂ ਨੇ ਇਨਫਲੂਐਂਸਰਾਂ ਥਰੂ ਜੋ ਦਿਖਤਾ ਹੈ ਵਹੀ ਵਿਕਤਾ ਹੈ, ਐਸਾ ਬੇੜਾ ਗਰਕ ਕੀਤਾ ਨਾ ਜੀ ਕਿ ਤੁਹਾਡਾ ਦੁੱਧ ਤਾਂ ਜ਼ਹਿਰ ਆ, ਤੁਹਾਡੀ ਕਣਕ ਤਾਂ ਜ਼ਹਿਰ ਆ, ਠੀਕ ਹੈ ਜੀ, ਤੁਹਾਡੇ ਆਂਡੇ ਤਾਂ ਜ਼ਹਿਰ ਆ, ਪ੍ਰੋਡਕਟ ਲਓ ਬਸ। ਵੀ ਉਹ ਪ੍ਰੋਡਕਟ ਵੀ ਕਿਸੇ ਖੇਤੀ ਚੋਂ, ਉਹ ਕਿੱਥੇ ਹੋਈ ਸੀ ਖੇਤੀ?
ਕਿੱਦਾਂ ਉਪਜਾਈ ਆ
ਦੋ ਜ਼ਹਿਰਾਂ ਹੋ ਗਈਆਂ ਜੀ। ਆਪਾਂ ਕਹਿ ਦਿੰਦੇ ਹਾਂ ਜਿਹਦੇ ਨਾਲ ਅੱਜ ਹਾਰਮੋਨ ਡਿਸਟਰਬ ਹੋ ਰਹੇ ਆ, ਕਰੋਨਿਕ ਡਿਜ਼ੀਜ਼ਸ ਆ ਰਹੀਆਂ। ਇੱਕ ਤਾਂ ਜ਼ਹਿਰ ਆਪਾਂ ਕਹਿ ਦਿੰਦੇ ਹਾਂ ਜੀ ਫਸਲਾਂ 'ਤੇ ਕੀਤੀ ਸਪਰੇਅ, ਲੇਕਿਨ ਤੁਸੀਂ ਦੇਖੋ ਜਿਹੜੀ ਫਸਲਾਂ ਵਾਲੀ ਸਪਰੇਅ ਆ ਨਾ ਜੀ, ਪਹਿਲਾਂ ਉਹ ਧੋਤੀ ਗਈ, ਫਿਰ ਉਹਨੂੰ ਆਪਾਂ ਪਕਾਇਆ, ਮੀਂਹ ਪੈ ਗਿਆ, ਜਾਂ ਆਪਾਂ ਘਰੇ ਵੀ ਸਬਜ਼ੀ ਧੋ ਲਈ ਧੋ ਲਈ ਹੈ ਨਾ, ਅਤੇ ਜਾਂ ਫਿਰ ਆਪਾਂ ਹੀਟ ਦੇ ਉਹਨੂੰ ਪਕਾਉਣੇ ਆ ਤਾਂ ਬਹੁਤ ਸਾਰੇ ਚੀਜ਼ਾਂ ਹੀਟ ਨਾਲ ਵੀ ਨਿਕਲ ਜਾਂਦੀਆਂ।
ਆ, ਕੋਈ ਮੀਂਹ ਪੈ ਗਿਆ ਉਹਦੇ ਬਾਅਦ ਸਬਜ਼ੀ ਧੋ ਲਈ।
ਸੋ ਉਹਨਾਂ 'ਚ ਬਹੁਤ ਥੋੜ੍ਹਾ ਰੈਜ਼ੀਡਿਊ ਰਹਿ ਜਾਂਦਾ ਜਿਹੜਾ ਆਪਣੇ ਅੰਦਰ ਜਾਂਦਾ। ਲੇਕਿਨ ਜਿਹੜੇ ਆ ਡੱਬੇ ਆ, ਪ੍ਰੋਡਕਟ ਆ, ਇਹਦੇ 'ਚ ਐਡਿਕਟਿਵਸ, ਪ੍ਰੀਜ਼ਰਵੇਟਿਵਸ, ਆਰਟੀਫਿਸ਼ੀਅਲ ਕਲਰ, ਇਹ ਤਾਂ ਡਾਇਰੈਕਟ ਪਾਏ ਆ ਅਤੇ ਆਪਾਂ ਸਿੱਧੇ ਅੰਦਰ ਲੈ ਜਾਣੇ। ਇਹ ਤਾਂ ਆਪਾਂ ਨੂੰ ਤਿਆਰ ਮਾਲ ਦੇਤਾ। ਜੇ ਇਹਨਾਂ 'ਚ ਮਤਲਬ ਇਨਫਲੇਮੇਸ਼ਨ ਹੋਈ ਤਾਂ ਇਹ ਤਾਂ ਆਪਣੀ ਸਿੱਧੀ ਅੰਦਰ ਜਾ ਵੜੀ। ਅਤੇ ਬਦਨਾਮ ਕੀਤਾ ਜਾਂਦਾ ਕਿ ਤੁਹਾਡੀਆਂ ਫਸਲਾਂ ਮਾੜੀਆਂ। ਫਸਲਾਂ ਮਾੜੀਆਂ ਹੁੰਦੀਆਂ ਤਾਂ ਕਰੋਨਿਕ ਡਿਜ਼ੀਜ਼ਸ ਉੱਨੀ ਸੌ ਸੱਤਰ ਅੱਸੀ 'ਚ ਆ ਜਾਣੀਆਂ ਸੀ, ਜਿਹੜੀਆਂ ਦੋ ਹਜ਼ਾਰ ਦਸ ਪੰਦਰਾਂ ਤੋਂ ਬਾਅਦ 'ਚ ਆਈਆਂ, ਕਿਉਂਕਿ ਜਦੋਂ ਪੈਕੇਜਡ ਇੰਡਸਟਰੀ ਨੇ ਖੇਤੀ ਢਾਹ ਲਈ ਨਾ, ਤੇ ਆਪਣੇ ਹੀ ਲੋਕ ਮਗਰ ਲੱਗੀ ਜਾਂਦੇ ਆ, ਆਪਣੇ ਹੀ ਲੋਕ। ਖੇਤੀਬਾੜੀ ਕਰਨ ਵਾਲੇ ਪਰਿਵਾਰਾਂ ਨੂੰ ਸ਼ਰਮ ਆਉਂਦੀ ਆ ਵੀ ਘਰੇ ਡੱਬਾ ਹੋਵੇ, ਮੈਨੂੰ ਸਕੂਪ ਚਾਹੀਦਾ, ਮੈਨੂੰ ਗੜਵੀ ਨਹੀਂ ਚਾਹੀਦੀ। ਠੀਕ ਹੈ ਜੀ, ਗੜਵੀ ਵਾਲਿਆਂ ਨੂੰ ਤਾਂ ਜਾਂ ਜਿਹੜਾ ਛੰਨਾ ਆਪਾਂ ਕਹਿ ਦਿੰਦੇ ਆ, ਉਹ ਤਾਂ ਪੇਂਡੂ ਲੱਗਦਾ ਕਿ ਇਹਦੇ 'ਚ ਤਾਂ ਜ਼ਹਿਰ ਆ ਜੀ, ਲੇਕਿਨ ਸਕੂਪ ਇੱਕ ਸਟੇਟਸ ਸਿੰਬਲ ਆ ਜੀ, ਮੇਰੀ ਸ਼ੇਕਰ ਨਾਲ ਫੋਟੋ ਖਿੱਚ।
ਠੀਕ ਕਰਨਾ ਅਸਲ ਆ।
ਆਹ ਹਾਲ ਹੋਇਆ ਪਿਆ।
ਤੁਹਾਡੀ ਗੱਲ ਬੜੀ ਵਧੀਆ ਹੈ। ਅਸਲ ਫੋਟੋ ਰੀਲ ਨੇ ਸਾਨੂੰ ਬੜੇ ਪਿੱਛੇ ਕਰਤਾ ਵੀ ਜੇ ਕੋਈ ਸਿੰਪਲ ਬੰਦਾ ਕੋਈ ਸਾਦਾ ਭੋਜਨ ਖਾਂਦਾ ਜਾਂ ਸਾਦਾ ਕੰਮ ਕਰਦਾ ਦਿਖਾਈ ਦੇ ਦੇਵੇਗਾ ਤਾਂ ਉਹ ਤਾਂ ਯਾਰ ਇਹ ਬੰਦੇ ਦਾ ਕੀ ਹੈ, ਪਰ ਸਕੂਪ, ਉਹ ਸ਼ੇਕਰ, ਇਹ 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 ਰੀਲਾਂ ਦਾ ਸ਼ਿੰਗਾਰ ਬਣ ਗਿਆ ਤੇ ਅੰਦਰ ਬਾਡੀ ਨੂੰ ਇਹ ਖਤਮ ਕਰ ਰਹੇ ਆ।
ਸਕੂਪ ਬਿਲਕੁਲ ਜੀ, ਪੂਰੀ ਤਰ੍ਹਾਂ ਜੀ। ਤੁਸੀਂ ਦੇਖੋ, ਆਪਣੇ ਜਦੋਂ ਵਿਆਹ ਹੁੰਦੇ ਸੀ ਤਾਂ ਮੁੰਡੇ ਤੇ ਕੁੜੀ ਨੂੰ ਪੰਜੀਰੀ ਦਿੰਦੇ ਸੀ, ਤੇ ਉਹ ਪੰਜੀਰੀ 'ਚ ਸਮਾਨ ਹੁੰਦਾ ਸੀ ਐਸਾ ਸਾਰਾ ਜਿਹਦੀ ਅੱਗੇ ਭਵਿੱਖ 'ਚ ਗ੍ਰਹਿਸਤੀ 'ਚ ਲੋੜ ਆ।
ਦਿੰਦੇ ਸੀ।
ਹੁਣ ਉਹਨੂੰ ਤਾਂ ਗਏ ਭੁੱਲ, ਹੁਣ ਇਹਨਾਂ ਨੂੰ ਚਾਹੀਦੀਆਂ ਭਸਮਾਂ। ਹੁਣ ਇਹਨਾਂ ਨੂੰ ਲੱਗਦਾ ਡਰ ਕਿ ਸਾਡੇ 'ਚ ਤਾਂ ਜੀ ਕਮਜ਼ੋਰੀਆਂ ਨੇ। ਠੀਕ ਆ, ਉਧਰ ਘਰਦਿਆਂ ਨੇ ਬੜਾ ਸ਼ੁੱਧ ਸੋਹਣੀਆਂ ਚੀਜ਼ਾਂ ਦਿੱਤੀਆਂ, ਸਸਤੀਆਂ ਘਰੇ ਬਣ ਗਈਆਂ। ਇੱਧਰ ਪੰਜਾਹ ਪੰਜਾਹ ਹਜ਼ਾਰ 'ਚ ਪ੍ਰੋਡਕਟ ਲਈ ਜਾਂਦੇ ਆ ਜੀ। ਭਸਮਾਂ ਦਾ ਬਿਜ਼ਨਸ ਇੰਨਾ ਕੁ ਫੈਲ ਚੁੱਕਿਆ ਹੁਣ ਜੀ, ਪੁੱਛੋ ਨਾ।
ਬਹੁਤ ਜ਼ਿਆਦਾ ਹਨਾ।
ਤੇ ਉਹਦੇ 'ਚ ਵੀ ਡਰ ਆ, ਕੀ ਪਾ ਰਹੇ ਆ ਪਾਵਰ ਵਧਾਉਣ ਲਈ, ਕਿਹੜਾ ਸਟੀਰੋਇਡਸ ਆ ਹੈਗੇ ਆ ਜੀ। ਜੇ ਤੁਸੀਂ ਵੱਧ ਮਤਲਬ ਕਿਸੇ ਨੂੰ ਰਿਜ਼ਲਟ ਦੇਣਾ ਤਾਂ ਬਹੁਤ ਸਾਰੇ ਟੈਸਟਿੰਗ 'ਚ ਵੀ ਆਇਆ ਵੀ ਪ੍ਰੋਟੀਨ ਪਾਊਡਰਾਂ 'ਚ ਵੀ ਕਈ ਵਾਰ ਮਿਲਾਵਟ ਨਿਕਲਦੀ ਕਿ ਵੱਧ ਰਿਜ਼ਲਟ ਦੇਣ ਲਈ। ਔਰ ਕਿੱਥੇ ਆਪਾਂ ਘਰ ਦੀ ਚੀਜ਼ ਆ, ਕੋਈ ਮਾਣ ਨਹੀਂ ਕਰਦਾ ਕਿ ਅਸੀਂ ਸੇਵੀਆਂ ਬਣਾ ਕੇ ਘਰ ਦੀ ਖੀਰ ਖਾਣੀ ਆ। ਸਭ ਨੂੰ ਚਾਹੀਦਾ ਕਿ ਆਹ ਬ੍ਰਾਂਡ ਦੀ ਅਸੀਂ ਇੱਥੇ ਆਹ ਕੌਫੀ ਪੀ ਰਹੇ ਸੀ, ਉਹਦਾ ਸਟੇਟਸ ਪਾਉਣਾ। ਸਿਹਤ ਤਾਂ ਆਪਾਂ ਐਂ ਮਾਰ ਲਈ ਜੀ, ਫਿਰ ਆਪਾਂ ਕਹਿ ਦਿੰਦੇ ਆ ਜੀ ਪੰਜਾਬ ਦੀ ਜਵਾਨੀ ਗਈ ਕਿੱਧਰ। ਠੀਕ ਹੈ ਜੀ, ਮੈਂ ਤਾਂ ਹੁਣ ਮੂੰਹ ਖਲਾਇਆ ਚੱਲਣ ਦਾ ਨਾ। ਇਹਦੇ 'ਚ ਇਹ ਆ ਵੀ ਦੇਖੋ, ਜਿਹੜੇ ਪ੍ਰੋਡਕਟਾਂ ਵਾਲੇ ਕਹਿੰਦੇ ਆ ਜੀ ਵੀ ਸੱਤਰ ਪਰਸੈਂਟ ਸੱਠ ਪਰਸੈਂਟ ਲੋਕ ਆ ਜੀ ਮਿਲਕ ਇੰਟੋਲਰੈਂਟ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਜੀ ਦੁੱਧ ਨਹੀਂ ਪਚਣਾ।
ਹਾਂ,
ਗੂਗਲ ਵੀ ਬੋਲਦਾ। ਤੁਸੀਂ ਦੇਖੋ ਆਪਣੇ ਇਲਾਕੇ ਪਾਸੇ ਪਿੰਡਾਂ 'ਚ ਸ਼ਹਿਰਾਂ 'ਚ ਸੌ ਬੰਦੇ ਦੇਖ ਲਿਓ, ਤੁਹਾਨੂੰ ਲੱਗਦਾ ਵੀ ਸੱਤਰਾਂ ਦੇ ਨਹੀਂ ਪਚਦਾ? ਮੈਨੂੰ ਤਾਂ ਸੌ 'ਚੋਂ ਸੱਤ ਵੀ ਨਹੀਂ ਦਿੰਦੇ ਜਿਹਦੇ ਨਹੀਂ ਪਚਦਾ।
ਨਹੀਂ, ਬਿਲਕੁਲ ਹੈ ਨਹੀਂ।
ਇਹ ਆਪਣੀ ਥਾਲੀ 'ਚੋਂ ਦੁੱਧ ਖੋਹ ਲਿਆ, ਜਿਹੜੀ ਡੇਅਰੀ ਇੰਡਸਟਰੀ ਉਹ ਬਦਨਾਮ ਕਰ ਦਿੱਤੀ ਹੈ, ਸਿਰਫ ਇਸੇ ਕਰਕੇ ਕਿ ਆਪਦੇ ਪ੍ਰੋਡਕਟ ਵੇਚਣੇ। ਸੋ ਇਹ ਬਹੁਤ ਡੂੰਘਾ ਮੁੱਦਾ ਜੀ, ਇਕੱਲੀ ਇੰਨਾ ਕੁ ਨਹੀਂ ਆ ਇਹ। ਮਤਲਬ ਆਉਣ ਵਾਲੇ ਸਮੇਂ 'ਚ ਵੀ ਕਿੱਥੇ ਆਪਾਂ ਨੂੰ ਮੇਰੇ ਵਰਗਾ ਆਰਗੈਨਿਕ ਖੇਤੀ ਪ੍ਰਮੋਟ ਕਰੀ ਜਾਂਦਾ, ਮੁੱਲ ਨਹੀਂ ਮਿਲਦਾ। ਮੇਰੇ ਵਰਗਾ ਡੇਅਰੀ ਪ੍ਰਮੋਟ ਕਰਦਾ, ਉਹਨੂੰ ਮੁੱਲ ਨਹੀਂ ਦਿੰਦੇ ਲੋਕ। ਹਜ਼ਾਰਾਂ ਦਾ ਡੱਬਾ ਲੈ ਲੈਣਗੇ, ਦੁੱਧ ਕਹਿ ਦਿੰਦੇ ਉਹ ਪੰਜ ਰੁਪਏ ਸਸਤਾ ਦਿੰਦਾ।
ਹੂੰ, ਸਾਰੀ ਗੱਲ ਹਨਾ।
ਸਾਰੀ ਗੱਲ ਤਾਂ ਇੱਥੇ ਹੈ ਜੀ।
ਤੁਹਾਡੀ ਇਹ ਗੱਲ ਵਧੀਆ ਹੈ, ਮਤਲਬ ਵੀ ਜਿਹੜੇ ਸਾਡਾ ਕੁਦਰਤੀ ਖੁਰਾਕ ਹੈ ਜਿਹਦੇ ਬੇਸ, ਅਸਲ ਪੰਜਾਬ ਦਾ ਜਿਹੜਾ ਬੇਸ ਹੈ, ਮਤਲਬ ਸਾਡੇ ਇਹੀ ਗੱਲ ਆਉਂਦੀ ਨਾ ਦੁੱਧ, ਘਿਓ ਦੇ, ਮਤਲਬ ਇੱਕ ਵਡਿਆਈ, ਘਿਓ ਨੂੰ ਵੀ ਬਹੁਤ ਇਹਦੇ ਨਾਲ ਬਦਨਾਮ ਕੀਤਾ, ਦੇਸੀ ਘਿਓ ਦਾ ਵੀ ਮਤਲਬ ਬੜਾ ਬਦਨਾਮ ਕੀਤਾ ਜਾਂਦਾ।
ਹਾਂਜੀ,
ਇਹ 'ਚ ਵੀ ਕੋਈ ਹੈ ਦੇਸੀ ਘਿਓ 'ਚ ਵੀ ਕਿ ਨਹੀਂ ਹੈ?
ਦੇਖੋ ਆ ਜਿਹੜਾ ਵੈਸਟ ਆ ਨਾ ਜੀ, ਜਿਹੜੇ ਦੂਜੇ ਉਧਰਲੇ ਦੇਸ਼ ਆ, ਉਹਨਾਂ ਤੋਂ ਹੀ ਇਹ ਸ਼ੁਰੂ ਹੁੰਦਾ। ਜਿੰਨੇ ਵੀ ਪ੍ਰੋਡਕਟਸ ਨੇ, ਉਹਨਾਂ ਨੇ ਆਪਦੇ ਓਲਿਵ ਆਇਲ ਨੂੰ ਪ੍ਰਮੋਟ ਕਰਨ ਵਾਸਤੇ ਸਾਡਾ, ਰਿਫਾਈਨਡ ਆਇਲਸ ਨੂੰ ਪ੍ਰਮੋਟ ਕਰਨ ਵਾਸਤੇ ਸਾਡਾ ਦੇਸੀ ਘਿਓ ਬਦਨਾਮ ਕਰਤਾ। ਉਹਦੇ 'ਚ ਕੀ ਆ, ਹੁਣ ਤੁਹਾਨੂੰ ਮੈਂ ਇੱਕ ਨਿੱਕੀ ਜਿਹੀ ਐਗਜ਼ਾਮਪਲ ਦਿੰਦਾ। ਇੱਕੋ ਕੰਪਨੀ ਇੰਡੀਆ ਦੀ ਸਰ੍ਹੋਂ ਦਾ ਤੇਲ ਇੰਡੀਆ 'ਚ ਬਣਾਉਂਦੀ ਹੈ, ਕਹਿੰਦੀ ਹੈ ਜੀ ਦਿਲ ਵਾਸਤੇ ਬਹੁਤ ਚੰਗਾ, ਇਹਨੂੰ ਸਬਜ਼ੀਆਂ 'ਚ ਪਾ ਕੇ ਲਓ। ਕੈਨੇਡਾ 'ਚ ਉੱਤੇ ਲਿਖਿਆ ਕਿ ਇਹ ਬੈਨ ਹੈ, ਅੰਦਰ ਨਹੀਂ ਜਾਣਾ ਚਾਹੀਦਾ, ਇਹ 'ਤੇ ਸਿਰਫ ਮਾਲਿਸ਼ ਕਰੋ। ਬ੍ਰਾਂਡ ਵੀ ਤਕਰੀਬਨ ਸਾਰਿਆਂ ਨੂੰ ਪਤਾ ਉਹ ਕਿਹੜਾ। ਇਹ ਗੇਮਾਂ ਖੇਡਦੇ ਆ ਜੀ ਕਿਉਂਕਿ ਉੱਥੇ ਕਨੋਲਾ ਕਨੋਲਾ ਦਾ ਮਤਲਬ ਹੈ ਜੀ ਕੈਨੇਡਾ ਆਇਲ, ਠੀਕ ਹੈ ਜੀ। ਉਹ ਕਨੋਲਾ ਆਇਲ ਉਹਨਾਂ ਨੇ ਪ੍ਰਮੋਟ ਕਰਨਾ ਤੇ ਓਲਿਵ ਆਇਲ ਤਾਂ ਅੱਜ ਕਲਚਰ ਐਸਾ ਵੀ ਹਜ਼ਾਰ ਰੁਪਏ ਲੀਟਰ ਦੇ ਰਹੇ ਆ। ਜਿਹੜੇ ਫੈਟੀ ਐਸਿਡਸ ਆਪਣੇ ਦੇਸੀ ਘਿਓ ਦੇ ਆ, ਉਹਨੂੰ ਕੋਕੋਨਟ ਆਇਲ ਦੇ, ਸਰੋਂ ਦੇ, ਉਹਨੂੰ ਇਗਨੋਰ ਕੀਤਾ ਜਾ ਰਿਹਾ। ਔਰ ਆਪਣੇ ਇਸੇ ਚੀਜ਼ 'ਚ ਵੀ ਅੰਗਰੇਜ਼ ਨੇ ਦੱਸਿਆ ਤਾਂ ਸਿਆਣਾ ਹੀ ਹੋਊਗਾ ਜੀ। ਹਾਲਾਂਕਿ ਆਪਣੀਆਂ ਜਿਹੜੀਆਂ ਯੂਨੀਵਰਸਿਟੀਜ਼ ਆ, ਆਪਣੇ ਲੋਕਲ ਟੈਂਪਰੇਚਰ ਦੇ ਅਕੋਰਡਿੰਗ ਸਰੋਂ ਦਾ ਤੇਲ ਬਹੁਤ ਵਧੀਆ ਕੰਬੀਨੇਸ਼ਨ ਆ, ਜੋ ਓਮੇਗਾ three and N three and N six ਦਾ, ਲੇਕਿਨ ਇਹਨੂੰ ਆਪਾਂ ਮਾੜਾ ਕਹਿ ਰਹੇ ਹਾਂ ਜੀ, ਦੇਸੀ ਘਿਓ ਨੂੰ ਮਾੜਾ ਕਹਿ ਰਹੇ ਹਾਂ। ਇਹ ਦੁਬਾਰਾ ਚੱਲੂਗਾ ਜਦੋਂ ਕੰਪਨੀਆਂ ਦੇ ਹੱਥ ਆ ਗਿਆ। ਕੰਪਨੀਆਂ ਦੇ ਹੱਥ ਹੁਣ ਜਵਾਰ ਬਾਜਰਾ ਆ ਰਿਹਾ ਜੀ, ਤੇ ਉਹ ਤੁਸੀਂ ਦੇਖਿਓ ਕਿੰਨੇ ਮਹਿੰਗੇ ਦਿੰਦੇ। ਪਹਿਲਾਂ ਆਪਣੇ ਵੱਲੋਂ ਤਿਆਗਿਆ ਸੀ ਕਣਕ ਨੂੰ, ਮਿਲਟ ਕਹਿ ਕੇ ਚੱਲ ਪਿਆ ਜੀ।
ਹੁਣ ਮਿਲਟ ਕਹਿ ਕੇ ਚੱਲ ਪਿਆ।
ਬਹੁਤ ਸੈਲੀਬ੍ਰਿਟੀਜ਼ ਨੇ ਸਾਊਥ 'ਚ ਰੈਸਟੋਰੈਂਟਸ ਖੋਲ੍ਹ ਲਏ ਜੋ ਮਿਲਟ ਪ੍ਰੋਵਾਈਡ ਕਰਦੇ ਆ। ਆਪਣੇ ਵੀ ਆਊਗਾ। ਜਿਹੜੀ ਚੀਜ਼ ਆਪਾਂ ਸ਼ੁੱਧ ਸਿੱਧੀ ਨਹੀਂ ਨਾ ਸਿਆਣਦੇ ਸੀ, ਜਦੋਂ ਬ੍ਰਾਂਡਾਂ ਦੇ ਹੱਥ 'ਚ ਦਸ ਵਾਲੀ ਚੀਜ਼ ਸੌ 'ਚ ਆਈ, ਉਦੋਂ ਚੰਗੀ ਲੱਗੂ। ਹਾਂਜੀ।
ਮਤਲਬ ਤੁਹਾਡਾ ਆਪਾਂ ਅੰਤ ਵੱਲ ਵੱਧਦੇ ਹਾਂ ਤਾਂ ਉਹ ਇਹ ਗੱਲ ਕਰਦੇ ਹਾਂ, ਤੁਹਾਡਾ ਇਹ ਜਿਹੜਾ ਆਪਣੀ ਸਾਰੀ ਗੱਲਬਾਤ ਦਾ ਸਾਰ ਆਪਾਂ ਕੱਢਣਾ ਹੋਵੇ ਵੀ ਜਿਹੜਾ ਬਾਡੀ ਬਿਲਡਿੰਗ ਦੇ ਵਿੱਚ ਜਿਹੜਾ ਪ੍ਰੋਡਕਟ ਖਾ ਕੇ ਸਰੀਰ ਬਣਾਇਆ ਜਾਂਦਾ ਹੈ, ਧੱਕੇ ਨਾਲ ਸਰੀਰ ਨੂੰ ਉਠਾਇਆ ਜਾਂਦਾ ਹੈ, ਵੀ ਇਹ ਇਹਦਾ ਇਹ ਇਹਦੇ ਲਈ ਬੱਚਿਆਂ ਨੂੰ ਜਾਂ ਜਿਹੜੇ ਜਿਹੜੇ ਜਿਮ ਜੁਆਇਨ ਕਰ ਰਹੇ ਆ ਜਾਂ ਪ੍ਰੋਡਕਟ ਲੈ ਰਹੇ ਆ, ਉਹਨਾਂ ਨੂੰ ਹੁਣ ਤੁਹਾਡਾ ਅੰਤ ਦੇ ਵਿੱਚ ਕੀ ਸੁਨੇਹਾ ਹੈ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਕਿ ਨੇਚਰ ਤੋਂ ਨਾ ਟੁੱਟੋ, ਐਕਸਰਸਾਈਜ਼ ਰੋਜ਼ ਕਰੋ। ਜੇ ਖੁਰਾਕ ਚੰਗੀ ਆ ਤੁਹਾਨੂੰ ਸਪਲੀਮੈਂਟ ਦੀ ਜ਼ਰੂਰਤ ਨਹੀਂ, ਤੇ ਜੇ ਖੁਰਾਕ ਚੰਗੀ ਨਹੀਂ ਸਪਲੀਮੈਂਟ ਕੁਛ ਨਹੀਂ ਕਰਨਗੇ। ਤੇ ਜੇ ਗੈਰ ਕੁਦਰਤੀ ਪਦਾਰਥ ਬਾਡੀ 'ਚ ਪਾਉਂਗੇ, ਚਮਕਦੀ ਚੀਜ਼ ਹੈ, ਇੱਕ ਵਾਰ ਸੋਨਾ ਬਣ ਜੂਗੀ, ਲੇਕਿਨ ਤੁਸੀਂ ਜ਼ਿੰਦਗੀ ਦੇ ਚਾਲੀ ਪੰਜਾਹ ਸਾਲ ਉਹ ਗਲਤੀ ਦਾ ਅਹਿਸਾਸ ਤੇ ਪਛਤਾਵਾ ਕਰੋਗੇ।
ਬਹੁਤ ਬਹੁਤ ਧੰਨਵਾਦ ਬਾਈ।
Thank you ਜੀ, ਜੀ ਆਇਆਂ ਨੂੰ।
ਤਾਂ ਗੱਲਬਾਤ ਕੀਤੀ ਡਾਈਟੀਸ਼ੀਅਨ ਅਮਨਦੀਪ ਦੇ ਨਾਲ। ਬੜੀ ਇੱਕ ਇੱਕ ਬਾਈ ਸਵਾਲ ਰਹਿ ਗਿਆ, ਮਤਲਬ ਤੁਸੀਂ ਇੰਨਾ ਪ੍ਰੋਡਕਟਾਂ ਤੇ ਬੋਲ ਰਹੇ ਹੋ, ਤੁਹਾਨੂੰ ਫੋਨ ਫਾਨ ਨਹੀਂ ਆਉਂਦੇ, ਲਾਂਭੇ ਲੰਬੇ ਨਹੀਂ ਆਉਂਦੇ?
ਮੈਨੂੰ ਬਹੁਤ ਆਉਂਦੇ ਆ ਜੀ, ਮੈਨੂੰ ਹੇਟ ਕਮੈਂਟਸ ਵੀ ਬਹੁਤ ਆਉਂਦੇ ਆ, ਔਰ ਜਿਨ੍ਹਾਂ ਨੇ ਵੇਚਣਾ ਮੇਰੇ ਤੇ ਵੀਡੀਓਜ਼ ਵੀ ਬਹੁਤ ਬਣਾਉਂਦੇ। ਦੂਜੇ ਪਾਸੇ ਜਿਵੇਂ ਸਾਰੇ ਇਨਫਲੂਐਂਸਰ ਨੇ, ਉਹਨਾਂ ਨੂੰ ਪੈਸੇ ਆਉਂਦੇ, ਮੈਨੂੰ ਵੀ ਹਰ ਸਾਲ ਇੰਨੇ ਆਉਂਦੇ ਆ। ਮੈਂ ਪੇਜ ਤੇ ਲਿਖ ਕੇ ਲਾਇਆ ਵਾ ਨੋ ਪ੍ਰਮੋਸ਼ਨਸ। ਕਾਰਨ ਇਹੀ ਹੈ ਕਿ ਜੋ ਮੈਂ ਬੋਲਦਾ ਨਾ ਉਹ ਅੰਦਰੋਂ ਵੀ ਆ। ਜੇ ਮੈਂ ਵਿਰੋਧ ਕਰਦਾ ਤਾਂ ਮੈਂ ਆਪਦਾ ਪ੍ਰੋਫਿਟ ਵੀ ਛੱਡ ਰਿਹਾ। ਮੈਂ ਪ੍ਰਮੋਟ ਕਰਦਾ ਸਿਰਫ ਔਰਗੈਨਿਕ ਨੂੰ, ਦੇਸੀ ਚੀਜ਼ਾਂ ਨੂੰ। ਮੈਂ ਬ੍ਰਾਂਡ ਐਂਬੈਸਡਰ ਅਮਰੂਦਾਂ ਦਾ, ਜਾਮਣਾਂ ਦਾ, ਦੁੱਧ ਦਾ, ਆਂਡਿਆਂ ਦਾ, ਇਹਨਾਂ ਦੀਆਂ। ਵਾਕਈ ਤੁਹਾਡੀ ਗੱਲ ਸਹੀ ਹੈ ਜੀ, ਮੈਨੂੰ ਬਹੁਤ ਹੇਟ ਮਿਲਦੀ ਹੈ ਇੱਧਰੋਂ, ਪਰ ਜਿਹੜਾ ਮੇਰਾ ਮਿਸ਼ਨ ਆ ਮੈਂ ਚੱਲਦਾ ਰਹੂੰਗਾ ਜੀ।
ਬਹੁਤ ਧੰਨਵਾਦ ਜੀ।
Thank you ਜੀ।
ਤਾਂ ਗੱਲਬਾਤ ਕੀਤੀ ਬਾਈ ਦੇ ਨਾਲ, ਬਾਈ ਦੀਆਂ ਗੱਲਾਂ ਬੜੀਆਂ ਵਧੀਆ ਨੇ, ਬੜੀਆਂ ਕਮਾਲ ਦੀਆਂ ਨੇ, ਅੱਖਾਂ ਖੋਲ੍ਹਣ ਵਾਲੀਆਂ ਨੇ ਜੇਕਰ ਇਹਨਾਂ ਤੇ ਅਸੀਂ ਅਮਲ ਕਰੀਏ। ਅਸੀਂ ਉਹਨਾਂ ਨੇ ਮੁੱਦਾ ਹੀ ਇਹ ਰੱਖਿਆ ਕਿ ਜਿਹੜਾ ਇਹ ਸਰੀਰ ਬਣਾ ਕੇ ਅਸੀਂ ਤੁਰੇ ਫਿਰਦੇ ਹਾਂ, ਪਹਿਲੇ ਨੰਬਰ ਤੇ ਤਾਂ ਅਸੀਂ ਬਿਮਾਰ ਲੱਗਦੇ ਹਾਂ, ਦੂਜੇ ਨੰਬਰ ਦੇ ਉੱਤੇ ਨਾ ਇਹਦਾ ਕੋਈ ਸਾਨੂੰ ਭਵਿੱਖ ਦੇ ਵਿੱਚ ਕੋਈ ਆਰਥਿਕ ਤੌਰ ਤੇ ਫਾਇਦਾ ਹੈ, ਨਾ ਮਾਨਸਿਕ ਤੌਰ ਤੇ ਫਾਇਦਾ ਹੈ, ਨਾ ਸਰੀਰਕ ਤੌਰ ਤੇ ਫਾਇਦਾ ਹੈ। ਸੋ ਇਹਨੂੰ ਛੱਡ ਕੇ ਕਸਰਤ ਕਰੋ, ਜਿੰਮ ਜੁਆਇਨ ਕਰੋ, ਪਰ ਉਹਨਾਂ ਖਿਡਾਰੀਆਂ ਵਾਂਗ ਜਿਹੜੇ ਉਹਨਾਂ ਗੇਮਾਂ ਨੂੰ ਖੇਡਦੇ ਨੇ ਜਿਨ੍ਹਾਂ ਗੇਮਾਂ ਦੇ ਭਵਿੱਖ ਹੈ, ਉਧਰਲੇ ਪਾਸੇ ਜਾਓ, ਫਿੱਟ ਰਹੋ, ਤੰਦਰੁਸਤ ਰਹੋ ਤੇ ਨਾਲ ਹੀ ਇਹਨਾਂ ਪ੍ਰੋਡਕਟਾਂ ਨੂੰ ਛੱਡ ਕੇ ਆਪਣੀ ਕੁਦਰਤੀ ਖੁਰਾਕ, ਦੁੱਧ ਜਿਹਤੋਂ ਸਾਨੂੰ ਦੂਰ ਕੀਤਾ ਜਾ ਰਿਹਾ, ਡੇਅਰੀ ਪ੍ਰੋਡਕਟ ਜਿਹੜੇ ਸਾਡੇ ਦੂਰ ਕੀਤੇ ਜਾ ਰਿਹਾ, ਸਾਡੀ ਖੇਤੀ ਤੋਂ ਸਾਨੂੰ ਦੂਰ ਕੀਤਾ ਜਾ ਰਿਹਾ, ਉਹਨਾਂ ਵਾਲੇ ਪਾਸੇ ਨੂੰ ਮੁੜੋ। ਤਾਂ ਇਹ ਵੀ ਇੱਕ ਚੰਗੀ ਗੱਲ ਹੈ, ਕਿਉਂਕਿ ਪ੍ਰਮੋਟ ਦੇ ਵੀ ਇੱਥੇ ਬੜੇ ਹੈ। ਉਹ ਇਹਨਾਂ ਨੇ ਵੀ ਇੱਕ ਵੀਡੀਓ ਪਾਈ ਸੀ, ਮੈਂ ਇਹਨਾਂ ਦੀ ਦੇਖ ਰਿਹਾ ਸੀ ਕਿ ਉਹ ਡਾਕਟਰ ਇੱਕ ਪਾਸੇ ਚੀਜ਼ਾਂ ਨੂੰ ਮਾੜਾ ਕਹੀ ਜਾਂਦੇ ਤੇ ਦੂਜੇ ਪਾਸੇ ਆਪਦੀ ਉਹ ਚੀਜ਼ ਵੇਚੀ ਜਾਂਦੇ ਆ। ਮਤਲਬ ਉਹ ਚੀਜ਼ ਨਹੀਂ ਹੈ ਕਿ ਜਿਹੜੀ ਚੀਜ਼ ਨੂੰ ਮਾੜਾ ਕਿਹਾ ਤੇ ਉਹ ਚੀਜ਼ ਦੀ ਪ੍ਰਮੋਸ਼ਨ ਕਰਨ ਇਹ, ਜਾਂ ਕਿਸੇ ਹੋਰ ਪ੍ਰੋਡਕਟ ਦੀ ਪ੍ਰਮੋਸ਼ਨ ਕਰ ਰਹੇ ਹੋਣ ਕਿ ਇਹਨੂੰ ਡਾਊਨ ਕਰ ਦੇਣਾ, ਇਹਨੂੰ ਅਪ ਕਰ ਦੇਣਾ। ਇਹ ਸਿੱਧਾ ਸਿੰਪਲ ਫੰਡਾ ਇਹਨਾਂ ਦਾ, ਜਿਹੜਾ ਇਹਨਾਂ ਨੇ ਤੁਹਾਨੂੰ ਸਮਝਾ ਦਿੱਤਾ। ਬਾਕੀ ਹੋਰ ਇਸ ਤਰੀਕੇ ਦੀ ਗੱਲਬਾਤ ਲਈ ਇਹਨਾਂ ਦੇ ਪੇਜ ਨੂੰ ਵੀ ਫੋਲੋ ਕਰ ਸਕਦੇ ਹੋ ਤੇ ਵੱਖ-ਵੱਖ ਚੈਨਲਾਂ ਦੇ ਉੱਤੇ ਜਿੱਥੇ ਇਹਨਾਂ ਦੀ ਇੰਟਰਵਿਊ ਹੁੰਦੀ ਹੋਣੀ ਉਹਨੂੰ ਵੀ ਦੇਖ ਸਕਦੇ ਹੋ।